ਦੀਦੀ, ਤੁਸੀਂ ਬੜਾ ਮੂੰਹ ਢਿੱਲਾ ਜਿਹਾ ਛੱਡ ਕੇ ਬੈਠੇ ਜੋ, ਕੋਈ ਪਰੇਸ਼ਾਨੀ ਆ ਤੁਹਾਨੂੰ?
ਪਰੇਸ਼ਾਨੀ ਹੋ ਹੀ ਜਾਂਦੀ ਕਦੀ ਨਾ ਕਦੀ, ਮੇਰੇ ਪੇਕਿਆਂ ਵੱਲੋਂ ਹੀ ਆ ਪਰੇਸ਼ਾਨੀ।
ਮੰਮੀ ਠੀਕ ਠਾਕ ਵਾ ਨਾ, ਕੋਈ ਗੱਲਬਾਤ ਨਹੀਂ ਆ?
ਮੰਮੀ ਤਾਂ ਠੀਕ ਆ ਬਿਲਕੁਲ।
ਹਾਂਜੀ।
ਮੰਮੀ ਦਾ ਰਾਤੀ ਚਾਹੀਦਾ ਫੋਨ ਆਇਆ ਸੀ।
ਹਾਂ।
ਕਹਿੰਦੀ ਤੇਰੀ ਭਰਜਾਈ ਬੜਾ ਹੀ ਲੜੀ ਹੈ ਮੇਰੇ ਨਾਲ।
ਕਿਹੜੀ ਗੱਲੋਂ?
ਇਹੋ ਹੀ ਕਿ ਉਹਦੇ ਪੇਕੇ ਆਏ ਸੀ ਤੇ ਵਾਹਵਾ ਫਲ ਫਰੂਟ ਲੈ ਕੇ ਆਏ, ਅਨਾਰ ਲੈ ਕੇ ਆਏ ਤੇ ਉਹ ਡਰੈਗਨ ਫਰੂਟ ਜਿਹੜੇ ਹੁੰਦੇ ਆ, ਉਹ ਤੈਨੂੰ ਪਤਾ ਕਿੰਨੇ ਮਹਿੰਗੇ ਆਉਂਦੇ ਆ।
ਹਾਂ। ਹਾਂ। ਆਹੋ, ਉਹ ਤਾਂ ਕਈ ਵਾਰੀ 100 ਦਾ, ਕਈ ਵਾਰੀ 150 ਦਾ ਵੀ ਪੀਸ ਪੈ ਜਾਂਦਾ ਇੱਕ ਹੀ।
ਆਹੋ, ਤੇ ਉਹ ਲੈ ਕੇ ਆਏ ਸੀ।
ਹਾਂ।
ਤੇ ਮੰਮੀ ਵਿਚਾਰੀ ਨੇ ਉਹਦੇ ਵਿੱਚੋਂ ਅਨਾਰ ਲੱਲੇ ਤੇ ਡਰੈਗਨ ਫਰੂਟ ਇੱਕ ਲੈ ਲਿਆ।
ਹਾਂ। ਹਾਂ।
ਭਰਜਾਈ ਇਸੇ ਗੱਲੋਂ ਲੜ ਪਈ ਕਿ।
ਨਹੀਂ, ਤੁਹਾਡੀ ਭਰਜਾਈ ਦੀ ਕਿੱਦਾਂ ਜੁਰਤ ਪਈ ਤੁਹਾਡੇ ਕੋਲ ਜਾ ਕੇ ਗੁੱਤੇ ਵੱਲ ਨਹੀਂ ਦਿੱਤਾ ਜਾਂਦਾ? ਤੁਸੀਂ ਭੂਵੇ ਚੜਾਈ ਆ ਤੇ ਮੇਰੇ ਵਰਗੀ ਹੋਵੇ ਨਾ, ਜਾ ਕੇ ਉਹਨੂੰ ਸਿੱਧਿਆ ਕਰਦੇ ਇੱਕ ਵਾਰੀ। ਇਹਦੀ ਕਿੱਦਾਂ ਹਿੰਮਤ ਹੋਈ ਮੇਰੀ ਮਾਂ ਨੂੰ ਕੁਛ ਕਹਿ ਜੇ?
ਮੇਰੀ ਗੱਲ ਸੁਣ, ਏਦਾਂ ਕਿਹਾ ਨਹੀਂ ਨਾ ਜਾਂਦਾ, ਗੁੱਤੇ ਵੱਲ ਦਿੱਤਾ ਨਹੀਂ ਨਾ ਜਾਂਦਾ। ਰਹਿਣਾ ਤੇ ਮੇਰੀ ਮਾਂ ਨੇ ਮੇਰੀ ਭਰਜਾਈ ਕੋਈ ਹੈ ਨਾ, ਰਹਿਣਾ ਤੇ ਉਹਦੇ ਹੱਥਾਂ 'ਚ ਹੈ ਨਾ। ਜੇ ਰੋਟੀ ਦੇ ਦੂਗੀ ਤਾਂ ਵੀ ਠੀਕ ਹੈ, ਜੇ ਨਹੀਂ ਦੇ ਦੂਗੀ ਤਾਂ ਆਪੇ ਵਿਚਾਰੀ ਪਕਾ ਕੇ ਖਾ ਲੂਗੀ ਫਿਰ।
ਤੁਸੀਂ ਜਿਆਦੀ ਭੂਵੇ ਚੜਾਈ ਆ, ਤੁਹਾਨੂੰ ਸਾਣੇ ਚੜਿਆ ਨਾ ਬੰਦੇ ਨੂੰ ਥੱਲੇ ਨਹੀਂ ਲਾਉਣਾ ਆਉਂਦਾ। ਜਾਓ ਹਾਂ ਜਾ ਕੇ, ਨਹੀਂ ਤੇ ਮੈਂ ਜਾਨੀ ਆ ਤੁਹਾਡੇ ਨਾਲ, ਹੁਣੇ ਸਿੱਧਿਆਂ ਕਰਕੇ ਆਉਂਦੀ ਨਾ। ਕਿੱਦਾਂ ਨਹੀਂ ਮਾਂ ਤੁਹਾਡੀ ਨੂੰ ਰੋਟੀ ਪਕਾ ਕੇ ਦਊਗੀ ਉਹ, ਕਿੱਦਾਂ ਨਾ ਪੁੱਛੂਗੀ ਫਰੂਟ? ਮੈਂ ਨੀ ਇਹਨੇ ਸਾਰਾ ਕੱਢ ਕੇ ਲਿਆ ਕੇ ਰੱਖ ਦੇਣਾ ਤੁਹਾਡੀ ਮਾਂ ਦੇ ਸਾਹਮਣੇ।
ਭੈਣਾ, ਉਹ ਵੀ ਜਿਹੜਾ ਮਾੜਾ ਮੋਟਾ ਖਾਦਾ, ਉਹ ਵੀ ਹੱਥੋਂ ਖੋ ਲਿਆ ਅਗਲੀ ਨੇ।
ਐਡੀ ਕਿੱਦਾਂ ਜੁਰਤ ਪੈ ਗਈ ਇਹਦੀ ਹੱਥੋਂ ਖੋਹਣ ਦੀ? ਮਾਂ ਤੁਹਾਡੀ ਗਾੜੀ ਮਾੜੀ ਲਿੱਸੀ ਸੀ, ਛੱਡਦੀ ਹਾਂ ਉਦੋਂ ਹੀ ਉਹਦੇ ਬੂਥੇ ਤੇ ਚਪੇੜ।
ਸੁੱਖ, ਜਿੱਦਾਂ ਤੇਰੀ ਜ਼ਰੂਰਤ ਪੈ ਗਈ ਮੰਮੀ ਦੇ ਹੱਥੋਂ ਬੇਰ ਖੋਹਣ ਦੀ।
ਇਦਾਂ ਕਰਦੀ ਆ, ਹੇਠਾਂ ਜਾਨੀ ਆ, ਹੁਣ ਤੇ ਭੁੱਖ ਲੱਗੀ ਆ। ਰਾਤੀ ਤੇ ਲੰਗਰੋਂ ਖਾ ਆਏ ਹਾਂ। ਹੁਣ ਵੇਖਨੀ ਆ ਜੇ ਕੋਈ ਰੋਟੀ ਪਈ ਲਈ ਹੋਊਗੀ ਇਹਨਾਂ ਦੀ, ਇੱਕ ਅੱਧੀ ਖਾ ਲੈਨੀ ਆ। ਜੇ ਉਦਾਂ ਦਵਾਈ ਖਾ ਲਈ ਤੇ ਫੇਰ ਘਬਰਾਹਟ ਹੋਣ ਡੈ ਪੈਂਦੀ ਆ। ਹਾਏ, ਕੁੱਤਿਆਂ ਨੇ ਸਾਨੂੰ ਕੋਠਾ ਦੇ ਦਿੱਤਾ, ਨਾ ਹੱਥੋਂ ਚੜਿਆ ਜਾਵੇ ਨਾ ਹੱਥੋਂ ਉਤਰਿਆ ਜਾਵੇ। ਹਾਏ ਰੱਬਾ। ਹੈਂ, ਹਾਏ ਹਾਏ, ਇਹਨਾਂ ਨੇ ਵੇਖ ਲਾ ਕਾਵਾਂ ਰੋਲੀ ਪਾ ਵੀ ਦਿੱਤੀ ਆ ਉੱਠ ਕੇ। ਪਤਾ ਨਹੀਂ ਇਹਨਾਂ ਨੇ ਕੀ ਵੰਡਣਾ ਈ ਓ। ਹੁਣ ਤੇ ਸਭ ਕੁਝ ਹੀ ਇਹਨਾਂ ਨੂੰ ਵੰਡ ਕੇ ਦੇਤਾ ਵਾ, ਤਾਂ ਵੀ ਇਹਨਾਂ ਦੀ ਲੜਾਈ ਨਹੀਂ ਮੁੱਕਦੀ। ਸਵਾਹ ਬਰਕਤ ਰਹਿਣੀ ਘਰ ਦੇ ਵਿੱਚ? ਜਦੋਂ ਸਾਨੂੰ ਵੱਡਿਆਂ ਨੂੰ ਤਾਉਣਾ ਤੇ ਕਲਾ ਹੀ ਰਹਿਣੀ ਆ। ਇਹੋ ਕੁਛ ਕਰਦੀਆਂ ਰਹਿਣਾ ਤੁਸੀਂ। ਚੰਗੇ ਆ ਹੋਵੋ, ਸੱਸ ਸਹੁਰੇ ਨੂੰ ਪੁੱਛੋ ਗਿੱਛੋ, ਤੁਹਾਨੂੰ ਵੀ ਮਾਲਕ ਬੁੱਧ ਮੱਤ ਪਾਵੇ। ਹਾਏ ਹਾਏ। ਹਾਏ।
ਦੀਦੀ, ਮੇਰੀ ਤੇ ਗੱਲ ਹੀ ਹੋਰ ਵਾ। ਚੱਲ ਚੰਗਾ ਹੋਇਆ ਤੁਹਾਨੂੰ ਪਤਾ ਲੱਗ ਗਿਆ, ਮੈਂ ਤਾਂ ਤੁਹਾਨੂੰ ਪਹਿਲਾਂ ਦੱਸਣਾ ਸੀ। ਆ ਮੰਮੀ ਕੋਲ ਨਾ ਕਿਤੇ ਮਾਸਾ ਸਬਰ ਨਹੀਂ ਹੁੰਦਾ, ਇਹਦੇ ਕੋਲ ਮੂੰਹ ਹੀ ਨਹੀਂ ਰੱਖਿਆ ਜਾਂਦਾ। ਇਹਨੂੰ ਕੀ ਆਦਤ ਸੀ ਮੇਰੀ ਚੋਰੀ ਕਰਨ ਦੀ?
ਨਹਾ ਚੋਰੀ ਕਰਦੀ, ਮੈਂ ਤਾਂ ਤੁਹਾਨੂੰ ਵੰਡ ਕੇ ਹੀ ਦੇਣੇ ਸੀ, ਤੁਹਾਡਾ ਹਿੱਸਾ ਵੱਖਰਾ ਸੀ, ਮੰਮੀ ਦਾ ਵੱਖਰਾ ਸੀ।
ਤੇ ਤੂੰ ਅਲਮਾਰੀ 'ਚ ਵਾੜ ਕੇ ਕਿਉਂ ਰੱਖੇ? ਤੂੰ ਬਾਹਰ ਵੀ ਤੇ ਰੱਖ ਸਕਦੀ ਸੀ, ਤੂੰ ਜੇ ਵੰਡਣੇ ਸੀ ਤੇ।
ਮੈਂ ਤੇ ਉਦਾਂ ਹੀ ਸਾਂਭੇ ਸੀ ਵੀ ਐਵੇਂ ਇੱਧਰੋਂ ਉੱਧਰੋਂ ਨਿਆਣੇ ਆਏ ਤੇ ਕਿਤੇ ਹੱਥ ਹੁੱਥ ਮਾਰ ਕੇ ਕਿਤੇ ਸੁੱਟ ਦੇਣਗੇ, ਫਿਰ ਤੇਰੇ ਨੂੰ ਕਿੱਥੇ ਮੈਂ ਇੱਕ ਇੱਕ ਨੂੰ ਇਕੱਠੀ ਕਰਦੇ ਫਿਰੂੰਗੀ।
ਸੁੱਖ ਜਦੋਂ ਆਪਾਂ ਇਕੱਠੇ ਸੀ ਨਾ, ਉਦੋਂ ਵੀ ਰਸੋਈ 'ਚ ਚੀਜ਼ਾਂ ਪਈਆਂ ਰਹਿੰਦੀਆਂ ਸੀ। ਹੁਣ ਹੀ ਤੂੰ ਅਲਮਾਰੀਆਂ ਦੇ ਵਿੱਚ ਲੁਕਾ ਲੁਕਾ ਰੱਖਣ ਡੈ ਪਈ ਆ।
ਉਹ ਜਾ ਗਾ ਦੀਦੀ, ਇੱਥੋਂ ਮੈਨੂੰ ਮੰਮੀ ਨੇ ਚੋਰੀ ਕੀਤੀ ਤੇ ਉਧਰੋਂ ਮੇਰੀ ਭੂਆ ਵਿਚਾਰੀ ਨੇ ਮੈਨੂੰ ਚੋਰੀ ਕਰਕੇ ਦਿੱਤੇ। ਉਹਦੀ ਬੇੜੀ ਨਹੁੰ ਆ ਨਾ, ਉਹ ਵੀ ਨੀ ਕਿਤੇ ਉਹਨੂੰ ਬੱਸ ਜਾਣ ਦਿੰਦੀ। ਉਹ ਵੀ ਉਹਨੂੰ ਕਹਿੰਦੀ ਆ ਵੀ ਬੇਰਾਂ ਨੂੰ ਤਾਂ ਕਿਤੇ ਹੱਥ ਹੀ ਨਾ ਲਾ, ਕੀ ਅੰਤਰਾ ਪੱਛੀ ਡਹਿਣਾ ਸੀ, ਚਾਰ ਕੇ ਬੂਟੇ ਲਾ ਕੇ ਤਾਂ ਮੈਂ ਬਾਗ ਲਾਇਆ ਈ ਓ। ਮੇਰੀ ਮੰਮੀ, ਮੇਰੀ ਭੂਆ ਦੀਆਂ ਭਰਜਾਈਆਂ, ਮੰਮੀ ਹੁਣੀ ਉਹ ਗਏ ਕਿਤੇ, ਭੂਆ ਨੇ ਉਹਨੂੰ ਵੀ ਵਿਚਾਰੀ ਨੂੰ ਤੋੜ ਕੇ ਦੇਣ ਲੱਗੀ ਤੇ ਵੱਡੀ ਭਰਜਾਈ ਮੇਰੀ ਉਹਦੀ ਭੂਆ ਦੀ ਨਹੁੰ ਉਹਨੂੰ ਪੈ ਗਈ ਟੁੱਟ ਕੇ ਵੀ ਉਹਨੂੰ ਨਹੀਂ ਦੇਣੇ। ਤੇ ਜੇ ਭੂਆ ਦੀ ਕੁੜੀ ਗਈ, ਮਤਲਬ ਮੇਰੀ ਭੂਆ ਦੀ ਆਪਣੀ ਕੁੜੀ, ਜੇ ਭੂਆ ਉਹਨੂੰ ਤੋੜ ਕੇ ਦੇਣ ਲੱਗੀ, ਉਹਨੂੰ ਤੇ ਚੱਲ ਵਿਚਾਰੀ ਨੂੰ ਘਰੇ ਤੋੜ ਕੇ ਥੋੜੇ ਬਹੁਤੇ ਦੇ ਤੇ, ਤਾਂ ਵੀ ਉਹਨਾਂ ਦੇ ਘਰ ਆਹ ਲੜਾਈ ਪਈ ਕਿਤੇ ਦੀਦੀ, ਆਹ ਪਈ, ਪੁੱਛੇ ਹੀ ਕੁਛ ਨਾ, ਬਹੁਤ ਲੜਾਈ ਪਈ।
ਮੈਨੂੰ ਇਹ ਦੱਸ, ਭੂਆ ਤੇਰੀ ਨੇ ਕਿੰਨਾ ਕੁ ਬਾਗ ਲਾਇਆ ਵਾ?
ਹਾਂ। ਲਾਇਆ ਤੇ ਭੂਆ ਦੀ ਵੱਡੀ ਨਹੁੰ ਨੇ ਲਾਏ ਪੰਜ ਸੱਤ ਬੂਟੇ, ਵੱਧ ਹੀ ਹੋਣੇ ਆ।
ਅੱਧੇ ਕਿੱਲੇ ਚ ਲਾਇਆ ਹੀ ਹੋਊਗਾ ਨਾ।
ਆਹੋ, ਇੰਨੇ ਕੁ ਚ
ਹਾਂ, ਤੇ ਅਗਲੇ ਨੇ ਆਪਣੀ ਪੈਲੀ ਵੀ ਰੁੰਨੀ। ਹੁਣ ਤੂੰ ਵੀ ਗਈ, ਤੂੰ ਗਾੜੀ ਹੈਗੀ ਆ ਭਰਜਾਈ ਦੀ ਕੁੜੀ ਹਨਾ, ਭਤੀ ਉਹਦੀ, ਤੈਨੂੰ ਵੀ ਤੋੜ ਕੇ ਦਿੱਤੇ, ਆਪਣੀ ਕੁੜੀ ਨੂੰ ਵੀ ਤੋੜ ਕੇ ਦਿੱਤੇ, ਆਪਣੀ ਭਰਜਾਈ ਨੂੰ ਵੀ ਤੋੜ ਕੇ ਦਿੱਤੇ। ਨੂੰਹ ਨੇ ਤੇ ਆਪੇ ਰੌਲਾ ਪਾਉਣਾ।
ਤੇ ਮੇਰੀ ਮਾਸੀ ਵੀ ਗਈ ਕਿ।
ਹਾਂ, ਤੇ ਫਿਰ ਇਹ ਚ ਤੁਹਾਡਾ ਕਸੂਰ ਨਹੀਂ ਹੈਗਾ। ਫਿਰ ਭੂਆ ਤੇਰੀ ਨੇ ਵੀ ਆਪਣੀ ਨੂੰਹ ਦੇ ਹੱਥ 'ਚ ਕੁਛ ਆਉਣ ਨਹੀਂ ਦਿੱਤਾ। ਥੋੜੇ ਉਹਨਾਂ ਦੇ ਤੇ ਵੰਡੇ ਕੰਡੇ ਆ ਗਏ ਫਿਰ।
ਤੇ ਉਹੀ ਤੇ ਕਹਿਣ ਡਈ ਸੀ ਭੂਆ ਕੀ ਅੰਤਰੇ ਦੇ ਪੱਛੀ ਡਹਿਣੇ ਕੰਡੇ ਹੀ ਉਹ ਤੇ ਉਹਨਾਂ ਤੋਂ ਦੇ ਰਿਸ਼ਤੇਦਾਰਾਂ ਨੂੰ ਤੋੜਨ ਨਹੀਂ ਦਿੰਦੀ ਚੀਜ਼। ਤੇ ਉਹਨੇ ਜੇ ਪੈਸੇ ਕਮਾਉਣੇ ਆ ਤੇ ਇੱਕ ਤੜਾਈ ਤੇ ਉਹਨਾਂ ਨੇ ਕਰ ਹੀ ਲਈ। ਇਹ ਥੋੜੇ ਪੈਸੇ ਕਮਾ ਲਏ ਇੱਕ ਤੜਾਈ ਤੋਂ ਉਹਨੇ, ਹੋਰ ਉਹਨੇ ਗਾਂਹ ਗਾਂਹ ਕਮਾਈ ਕਰੀ ਜਾਣੀ ਆ ਉਹਨਾਂ ਤੋਂ।
ਭੈਣਾ, ਅਬ ਮੇਰੀ ਗੱਲ ਸੁਣ, ਆਪਣੀ ਭੂਆ ਨੂੰ ਸਲਾਹ ਦੇਈਂ, ਚੁੱਪ ਕਰਕੇ ਤੇ ਝੋਨਾ ਤੇ ਕਣਕ ਲਾ ਲਿਆ ਕਰੇ। ਕਮ ਸੇ ਕਮ ਲੋਕੀ ਉਹ ਤੇ ਨਹੀਂ ਨਾ ਕਰਦੇ ਆਣਗੇ। ਤੇਰੇ ਵਰਗੀ ਨਹੀਂ ਹਟਦੀ, ਤੂੰ ਇੱਕ ਵਾਰੀ ਤੋੜ ਕੇ ਲਿਆਂਦਾ, ਤੂੰ ਕਈ ਵਾਰੀ ਜਾਣਾ ਉੱਥੇ। ਤੇ ਆਣ ਕੇ ਤੂੰ ਕਿਹੜੇ ਘਰ ਵੰਡ ਦਿੱਤੇ, ਤੂੰ ਕਿਹੜੇ ਮੁੱਲ ਲਿਆਂਦੇ ਸੀ ਦੱਸ?
ਤੇ ਫਿਰ ਕੀ ਆ ਦੀਦੀ, ਰਿਸ਼ਤੇਦਾਰਾਂ ਕੋਲ ਕੋਈ ਚੀਜ਼ ਹੋਈ ਤੇ ਬੰਦਾ ਲੈ ਆਵੇ, ਉੱਥੇ ਵਿੱਚ ਕੀ ਆ? ਹੈ ਤੁਸੀਂ ਵੀ ਨਾ ਜਾਣ ਕੇ ਗੱਲ ਦੀ ਨਾ ਵੱਡਾ ਹੀ ਉਹਨੂੰ ਬਣਾ ਛੱਡਦੇ ਵੀ ਏਡੀ ਵੱਡੀ ਗੱਲ ਹੋ ਗਈ ਆ।
ਜਾ ਭੈਣਾ, ਜਿੱਦਾਂ ਦੀ ਤੇਰੀ ਭੂਆ ਦੀ ਨੂੰਹ, ਓਦਾਂ ਦੀ ਗਾੜੀ ਤੂੰ ਬਣ ਗਈ ਆ।
ਤੇ ਮੈਂ ਕੀ ਦੱਸਣ ਡਈ, ਭੂਆ ਦੀ ਨੂੰਹ ਤੇ ਕਿਤੇ ਭੂਆ ਨੂੰ ਪੁੱਛਦੀ ਵੀ ਨਹੀਂ ਆ। ਪਤਾ ਨਹੀਂ ਅੱਜ ਕੱਲ ਦੀਆਂ ਨੌਵਾਂ ਮੈਂ ਨਹੀਂ ਨੀਆਂ ਹੋ ਗਈਆਂ ਨਾ ਤੇਰੀਆਂ, ਕਿਤੇ ਪੁੱਛੋ ਹੀ ਕੁਛ ਨਾ।
ਤੇਰੇ ਵਰਗੀ ਹੋਣੀ ਆ, ਜਿੱਦਾਂ ਤੂੰ ਨਹੀਂ ਨਾ ਪੁੱਛਦੀ, ਓਦਾਂ ਉਹ ਵੀ ਨਹੀਂ ਪੁੱਛਦੀ। ਤੈਨੂੰ ਕਿੱਦਾਂ ਆਪਣੀ ਭੂਆ ਦਾ ਦਰੇਗ ਆਇਆ, ਦੁੱਖ ਲੱਗਾ, ਤੇ ਤੂੰ ਵੀ ਆਪਣੀ ਸੱਸ ਨੂੰ ਪੁੱਛ।
ਤੇ ਮੇਰੀ
ਮੇਰੀ ਸੁਣ ਲੈ ਗੱਲ, ਮੈਨੂੰ ਸਮਝ ਆ ਗਈ ਆ, ਤੇ ਤੈਨੂੰ ਕਦੋਂ ਸਮਝ ਆਉਣੀ ਆ?
ਕੀ ਪਤਾ ਤੁਹਾਨੂੰ ਕੀ ਸਮਝ। ਮੇਰੀ ਭੂਆ ਤੇ ਕਹਿਣਾ ਤੇ ਚੰਗੀ, ਸਾਡੀ ਸੱਸ ਤੇ ਮਾਸਾ ਚੰਗੀ ਨਹੀਂ ਕਿਤੇ। ਹੈ ਉਹਦੇ ਵਿੱਚ ਕੋਈ ਚੰਗਿਆਈਆਂ ਵਾਲਾ ਗੁਣ? ਮੇਰੀ ਭੂਆ ਪਤਾ ਕਿੰਨੀ ਚੰਗੀ, ਮਿਲੇ ਹੀ ਆ ਤੁਸੀਂ ਕਿਤੇ, ਕਹਿਰਾਂ ਦਾ ਮੋਹ ਪਿਆਰ ਵਾ ਉਹਦਾ ਮੇਰੇ ਨਾਲ।
ਤੇ ਤੈਨੂੰ ਕੌਣ ਚੰਗੀ ਆਂਦਾ ਹੋਊਗਾ? ਤੂੰ ਜਿੱਦਾਂ ਕਹਿੰਦੀ ਮੇਰੀ ਸੱਸ ਨਹੀਂ ਚੰਗੀ, ਤੈਨੂੰ ਕੌਣ ਚੰਗੀ ਆਂਦਾ ਹੋਊਗਾ? ਜਿੱਦਾਂ ਤੂੰ ਬੇਰ ਖੋਏ, ਜੇ ਉੱਤੋਂ ਕੋਈ ਪ੍ਰਾਹੁਣਾ ਆਂਦਾ ਜਾਂ ਆਂਢ ਗੁਆਂਢ ਕੋਈ ਆ ਜਾਂਦਾ, ਜਾਂ ਤਾਂ ਤਾਈ ਆ ਜਾਂਦੀ ਉੱਤੇ, ਤੇ ਤੈਨੂੰ ਕੀ ਆਂਦੀ? ਤੇਰੇ ਸਿਰ 'ਚ ਸਵਾਹ ਪਾਉਣੀ ਸੀ ਉਹਨਾਂ ਨੇ।
ਤੇ ਮੈਂ ਦੱਸਣਾ ਹੀ ਨਾ ਵੀ ਇਹਨੇ ਚੋਰੀ ਕੀਤੀ ਆ ਬੇਰ, ਮੈਂ ਆਪੇ ਦੱਸਦੀ ਵੀ ਮੇਰੇ ਕੋਲ ਪੁੱਛਦੀ, ਮੇਰੇ ਕੋਲ ਮੰਗਦੀ ਤੇ ਫਿਰ ਮੈਂ ਇਹਨੂੰ ਦਿੰਦੀ। ਅਵਲ ਤੇ ਮੰਗਣ ਦੀ ਮੈਂ ਨੌਬਤ ਹੀ ਨਹੀਂ ਲਿਆਉਣੀ।
ਫਿਟੇ ਮੂੰਹ ਤੇਰਾ, ਮੇਰੇ ਉੱਤੇ ਕਿਉਂ ਚੜਦੀ ਜਾਨੀ ਆ?
ਮੇਰੀ ਗੱਲ ਸੁਣ, ਅਲਮਾਰੀ ਦੇ ਵਿੱਚ ਜਿਹੜੇ ਰੱਖੇ ਹੁੰਦੇ ਆ ਨਾ, ਉਹ ਚੋਰੀ ਹੁੰਦੇ ਆ।
ਤੇ ਚੋਰੀ ਤੇ ਕੀਤੀ ਮੰਮੀ ਨੇ।
ਤੂੰ ਕੀਤੀ ਚੋਰੀ ਮੰਮੀ ਦੇ ਨਾਲ। ਮੰਮੀ ਖਾ ਲੈ ਤੇ ਜਦੋਂ ਨੋਵਾਂ ਚੀਜ਼ਾਂ ਲਿਆਉਣ ਤੇ ਮਾਵਾਂ ਖਾ ਹੀ ਸਕਦੀਆਂ ਵਾਂ।
ਓਦਾਂ ਨੀ ਮੰਮੀ ਮੂੰਹ ਰੱਖਦੀ, ਬਾਕੀ ਉਹ ਗੱਲ ਛੱਡੋ, ਤੁਸੀਂ ਪਹਿਲਾਂ ਆਪਣੀ ਭਰਜਾਈ ਸਿੱਧੀ ਕਰੋ। ਉਹਨੂੰ ਕਹਿ ਤੇਰੀ ਹਿੰਮਤ ਕਿੱਦਾਂ ਪਈ ਉਹ ਗੱਲ ਤੇ ਉਹ ਮੇਰੇ ਨੂੰ ਤੇ ਚੱਲ ਦਫਾ ਹੀ ਕਰੋ ਮੇਰੀ ਗੱਲ ਨੂੰ।
ਜਿੱਦਾਂ ਤੂੰ ਨਹੀਂ ਸਿੱਧੀ ਹੁੰਦੀ, ਉਦਾਂ ਮੇਰੀ ਭਰਜਾਈ ਵੀ ਨਹੀਂ ਸਿੱਧੀ ਹੁੰਦੀ। ਜਿੱਦਣ ਤੈਨੂੰ ਅਕਲ ਆ ਗਈ, ਉਦੋਂ ਮੇਰੀ ਭਰਜਾਈ ਨੂੰ ਵੀ ਅਕਲ ਆ ਜਾਊਗੀ। ਨਾਲੇ ਮੈਂ ਆਪਣੀ ਭਰਜਾਈ ਮੇਰੀ ਬਹੁਤ ਚੰਗੀ ਆ, ਮੈਂ ਤਾਂ ਤੈਨੂੰ ਇੱਕ ਸਿਰਫ ਕਹਾਣੀ ਸੁਣਾਈ ਸੀ ਵੀ ਤੈਨੂੰ ਅਕਲ ਆ ਜੇ।
ਇੰਨਾ ਮੇਰਾ ਸਿਰ ਖਪਾਇਆ ਤੇ ਮਗਰੋਂ ਤੋੜੀ ਕਹਿੰਦੇ ਕਹਾਣੀ ਆ।
ਕੱਲ ਦਾ ਮੈਨੂੰ ਪਤਾ ਕਿੰਨਾ ਦੁੱਖ ਲੱਗਾ ਪਰਸੋਂ ਦਾ ਵੀ ਤੂੰ ਮੰਮੀ ਦੇ ਨਾਲ ਇਤਨਾ ਦੇ ਕੰਮ ਕੀਤੇ ਆ, ਤੂੰ ਮੰਮੀ ਦੇ ਹੱਥੋਂ ਬੇਰ ਖੋਏ ਆ। ਤੇਰੀ ਮਾਂ ਦੇ ਹੱਥੋਂ ਕੋਈ ਬੇਰ ਖੋਵੇ ਹਾਂ? ਕੋਈ ਚੀਜ਼ ਖੋਵੇ, ਚੱਲ ਮੰਨ ਕੇ ਚੱਲ।
ਜਾ ਜਾ ਦੀਦੀ। ਤੇ ਮੇਰੀ ਮੰਮੀ ਚੋਰੀਆਂ ਥੋੜੀ ਨਾ ਕਰਦੀ ਤਾਂ ਆਪ ਸੱਸ ਮੇਰੀ ਵਾਂਗੂ। ਜਾ ਗਾ ਦੀਦੀ, ਇੰਨਾ ਮੈਂ ਸਿਰ ਖਪਾਈ ਕੀਤਾ।
ਤੂੰ ਤੇ ਇੱਕੋ ਗੱਲ ਕਰੀ ਜਾਨੀ। ਚੋਰੀ ਤੂੰ ਕੀਤੀ ਆ ਕਿ ਮੰਮੀ ਨੇ ਕੀਤੀ ਆ?
ਕਿ ਮੰਮੀ ਨੇ।
ਜਾ ਭੈਣਾ, ਚੋਰੀ ਤੂੰ ਕਮਾਈਆਂ ਵਾ ਚੋਰੀਆਂ। ਮੇਰੀ ਗੱਲ ਸੁਣ, ਜਿੱਦਾਂ ਤੇਰੇ ਭਰਾ ਚੀਜ਼ਾਂ ਲੈ ਕੇ ਆਉਣਗੇ ਨਾ, ਤੇ ਤੇਰੀਆਂ ਭਰਜਾਈਆਂ ਅਲਮਾਰੀ ਰੱਖਣਗੀਆਂ, ਤੇਰੀ ਮਾਂ ਨੇ ਫੜ ਕੇ ਖਾ ਲਈ, ਉਦੋਂ ਤੈਨੂੰ ਪਤਾ ਲੱਗਣਾ ਜਦੋਂ ਤੇਰੇ ਭਰਾ ਨੇ ਵੱਧ ਘੱਟ ਕੀਤੀਆਂ ਤੇਰੀ ਮਾਂ ਨਾਲ।
ਤੇਰੇ ਰੱਖਣ ਹਾਂ ਭਲਾ ਮੇਰੀਆਂ ਭਰਜਾਈਆਂ, ਵੇਖੀਆਂ ਕਿੱਦਾਂ ਸਿੱਧੀਆਂ ਕਰਦੇ ਆ, ਤੇ ਮੇਰਾ ਪੂਰਾ ਰੋਬ ਵਾ ਉੱਥੇ। ਵੇਖੀ ਹੈ ਮੈਂ ਉਹਨਾਂ ਨੂੰ ਪਰਨੇ ਪਾ ਕੇ ਆਉਂਦੀ।
ਤੈਨੂੰ ਨੀ ਨਾ ਕੋਈ- ਤੈਨੂੰ ਨੀ ਨਾ-
ਬੈਠੇ ਰਹੋ ਤੁਸੀਂ, ਕਹਾਣੀਆਂ ਬਣਾ ਲਓ ਹੋਰ ਕੋਈ। ਅੱਗੇ ਇੱਕ ਕਹਾਣੀ ਬਣਾ ਬਣਾ ਕੇ ਮੇਰਾ ਦਿਮਾਗ ਖਰਾਬ ਕਰਤਾ ਤੁਸੀਂ। ਇਹੋ ਜਿਹੀ ਕਹਾਣੀਆਂ ਬਣਾਉਣ ਡਈ ਆ।
ਮੈਂ ਤੇ ਕਹਾਣੀ ਬਣਾਈ ਸੀ, ਇਹਨੂੰ ਅਕਲ ਆ ਜੂਗੀ, ਪਰ ਇਹਨੂੰ ਅਕਲ ਪਤਾ ਨਹੀਂ ਕਦੋਂ ਆਉਣੀ ਆ। ਕਿਤੇ 100 ਗੱਲਾਂ ਸੁਣਾਈਆਂ ਤੇ ਫੇਰ ਵੀ ਨਹੀਂ ਇਹਨੂੰ ਅਕਲ ਆਈ ਹੈਗੀ।
ਚੱਲ ਵੀਰ, ਪੀ ਦਿਓ ਫਿਰ ਹੈ, ਇੱਕ ਦੋ ਦਿਨਾਂ ਤੱਕ ਮੈਂ ਲੈ ਜਾਵਾਂਗਾ ਆ ਤੇ ਪੀਣ ਕਰ ਦਿਓ। ਚੰਗਾ। ਹੈ ਤਾਇਆ ਮੋਢੇ ਤੇ ਹੀ।
ਹਾਂ।
ਤਾਇਆ ਕਿੱਧਰ?
ਆ ਦਾਣੇ ਛੱਡਣ ਆਇਆ ਸੀ ਪੁੱਤ।
ਤੇ ਮੈਨੂੰ ਦੱਸ ਦੇਣਾ ਸੀ, ਮੈਂ ਵੀ ਦਾਣੇ ਹੀ ਛੱਡਣ ਆਇਆ ਸੀ।
ਮੈਂ ਆਖਿਆ ਕੀ ਪਤਾ ਤੂੰ ਕਿੱਥੇ ਆ ਕਿੱਥੇ ਨਹੀਂ।
ਤੇ ਨਾਲੇ ਪੈਦਲ ਹੀ।
ਮੋਟਰਸਾਈਕਲ ਖਰਾਬ ਹੋ ਗਿਆ ਪੁੱਤ। ਤੇ ਪੈਸਾ ਕੋਲ ਕੋਈ ਨਹੀਂ ਮੋਟਰਸਾਈਕਲ ਬਣਾਉਣ ਨੂੰ। ਮੈਂ ਕਿਹਾ ਜਦੋਂ ਗਾੜੀ ਹੁਣ ਪੈਨਸ਼ਨ ਮਿਲੂਗੀ ਨਾ ਤੇ ਫਿਰ ਮੋਟਰਸਾਈਕਲ ਬਣਾ ਲੂੰਗਾ। ਹੁਣ ਜਿਹੜੀ ਮਿਲੀ ਸੀ ਉਹ ਤੇ ਦਵਾਈਆਂ ਦਵਾਈਆਂ ਤੇ ਲੱਗ ਗਈ ਆ।
ਤੇ ਬਹੁਤੀ ਗੱਲ ਸੀ ਤੇ ਤੁਸੀਂ ਘਰੋਂ ਆਟਾ ਲੈ ਲੈਣਾ ਸੀ, ਤੇ ਤੁਸੀਂ ਇੰਨੀ ਖੇਚਲ ਕਾਹਲੀ ਕਰਨੀ, ਤੁਰ ਕੇ ਆਉਣ ਡੇ ਜੇ?
ਉਹ ਤੇ ਤੂੰ ਤੇ ਆਪ ਛੱਡਣ ਆਇਆ ਵਾ।
ਉਹ ਮੈਂ ਤੇ ਛੱਡਣ ਤਾਂ ਆਇਆ ਵਾਂ, ਸਾਡੇ ਹਫਤੇ 10 ਦਿਨਾਂ ਦਾ ਹੈਗਾ ਅਜੇ, ਤੇ ਮੈਂ ਇਸੇ ਕਰਕੇ ਪਹਿਲਾਂ ਹੀ ਛੱਡ ਜਾਂਦਾ ਹੁੰਦਾ ਵਾਂ ਵੀ ਇੱਕ ਦੋ ਦਿਨ ਲੱਗ ਜਾਂਦੇ ਆ।
ਚੱਲ ਅੱਛਾ ਕੋਈ ਨਹੀਂ।
ਤੇ ਪੀਸ ਜੇ ਟਾਈਮ ਨਾਲ ਤੇ ਮੁੜ ਕੇ ਕਿਤੇ ਮੰਗਣ ਨਹੀਂ ਜਾਣਾ ਪੈਂਦਾ।
ਚੱਲ ਕੋਈ ਨਹੀਂ ਪੁੱਤ, ਕੋਈ ਨਹੀਂ।
ਆਹੋ।
ਕੀ ਕਰਨਾ ਹੁਣ ਫਿਰ ਆ?
ਮਾਲ ਆ ਯਾਰ, ਕੀ ਕਰਨਾ ਇਹੋ ਜਿਹੀ ਔਲਾਦ ਨੂੰ, ਬੁੱਢਾ ਰੋਲਦਾ ਫਿਰਦਾ ਵਿਚਾਰਾ। ਆ ਕਿੱਧਰ ਤੁਰਿਆ ਆਉਂਦਾ ਟੇਢਾ ਜਿਹਾ?
ਭਾਈਆ, ਕੀ ਹਾਲ ਆ?
ਵਧੀਆ ਭਰਾਵਾ, ਮੈਨੂੰ ਤੇ ਇਦਾਂ ਮੈਨੂੰ ਸਲੂਟ ਮਾਰਨ ਡਿਆ, ਮੈਂ ਕਿਹੜਾ SHO ਆ।
ਇੱਥੇ ਖਲੋਤੇ ਜੇ।
ਕਿੱਧਰ ਚੱਲਿਆ?
ਉਹ ਮੈਂ ਤੁਹਾਨੂੰ ਪਤਾ ਮੈਂ ਕਿੱਥੇ ਜਾਣਾ ਵਾ, ਮੈਂ ਆਪਣੇ ਚੱਲਿਆ ਮੰਜ਼ਿਲ ਤੇ।
ਕਿਹੜੀ ਤੇਰੀ ਮੰਜ਼ਿਲ ਆ ਜਿਹੜੀ ਅਜੇ ਤੱਕ ਤੈਨੂੰ ਮਿਲਣੀ ਨਹੀਂ ਡਈ, ਰੋਜ਼ ਤੁਰਿਆ ਰਹਿਣਾ?
ਤੁਹਾਨੂੰ ਪਤਾ ਵਾ ਮੈਂ ਛਿੱਟ ਲਾਉਂਗਾ ਤੇ ਮੇਰਾ ਸਰੀਰ ਤੁਰਨਾ ਵਾ।
ਤੇਰੀ ਮੰਜ਼ਿਲ ਮੈਨੂੰ ਲੱਗਣ ਡਿਆ ਵਾ ਤੇਰੇ ਹਿਸਾਬ ਤੋਂ ਵੀ ਆਹੋ ਹੀ ਹੋਣੀ ਆ।
ਚੱਲ ਇਹ ਤੇ ਸਾਰਿਆਂ ਦੀ ਆ, ਇੱਥੇ ਤੇ ਸਾਰਿਆਂ ਹੀ ਜਾਣਾ ਵਾ।
ਨਹੀਂ, ਤੇਰੀ ਮੈਨੂੰ ਲੱਗਦਾ ਵੀ ਇਹ ਛੇਤੀ ਮਿਲ ਜਾਣੀ ਆ, ਜਿਹੜਾ ਹਿਸਾਬ ਤੇਰਾ ਚੱਲਣ ਡਿਆ।
ਉਹ ਚੱਲ ਕੋਈ ਨਹੀਂ।
ਤੇ ਨਾਲੇ ਕੋਈ ਸ਼ਰਮ ਕਰ ਲੋ, ਉਹ ਬੁੱਢਾ ਬੰਦਾ ਵਿਚਾਰਾ ਮੋਢੇ ਤੇ ਦਾਣੇ ਚੁੱਕ ਕੇ ਲਿਆਇਆ ਐਡੀ ਦੂਰੋਂ, ਤੇ ਤੁਹਾਡੇ ਵਰਗੀ ਔਲਾਦ ਨੂੰ ਉਹਨੇ ਕੀ ਚੱਟਣਾ ਵਾ?
ਉਹ ਇਹਨਾਂ ਦਾ ਵੀ ਸਰਿਆ ਵਾ। ਉਹ ਜੇ ਮਾਈ ਬੁੱਢਾ ਸਮੈਲ ਸੁੰਘ ਕੇ ਬਾਰੀ ਚੋਂ ਬੇਰ ਕੱਢ ਸਕਦੇ ਆ, ਖਾ ਸਕਦੇ ਆ, ਇਹਨਾਂ ਨੂੰ ਆਟਾ ਨਾ ਉਥੋਂ ਦੋ ਰੋਟੀਆਂ ਜੋਗਾ ਲੱਭਾ।
ਉਹ ਜਿਹੜੇ ਉਹ ਤੁਹਾਡੇ ਤੋਂ ਕੀ ਉਮੀਦ ਕਰਨ, ਹੈਂ? ਤੁਹਾਡਾ ਕੀ ਪਤਾ ਆਟਾ ਵੀ ਉਹਨਾਂ ਦੇ ਹੱਥੋਂ ਖੋਹ ਲੈਂਦੇ ਹੋਵੋ।
ਉਹ ਕਿਤੇ ਨਹੀਂ ਐਡੀ ਗੱਲ ਆਟਾ ਖੋਹ ਲੈਣਾ ਇਹਨਾਂ ਕੋਲੋਂ, ਇਹ ਮਾੜੇ ਲਿੱਸੇ ਆ।
ਮੈਂ ਤੈਨੂੰ ਇੱਕ ਗੱਲ ਦੱਸਾਂ, ਉਹ ਉਹਨਾਂ ਦਾ ਹੀ ਆ ਸਾਰਾ ਕੁਝ, ਜਿਹਤੇ ਰਾਜ ਕਰਨ ਡੇ ਉਹ ਤੇ ਅੱਜ ਤੱਕ ਤੁਰਿਆ ਫਿਰਦਾ ਤੂੰ।
ਉਹ ਮੈਨੂੰ ਵੀ ਪਤਾ ਵਾ ਭਾਈਆ ਉਹਨਾਂ ਦਾ ਹੀ ਆ। ਉਹ ਮੈਂ ਨਾ ਬਸ ਇੱਕ ਦੋ ਦਿਨ ਆ, ਮੈਂ ਛੱਡ ਦੇਣੀ ਆ, ਮੈਂ ਨਹੀਂ ਪੀਆ ਕਰਨੀ। ਮੈਂ ਨਾ ਗੁਰੂ ਘਰ ਜਾਇਆ ਕਰਨਾ, ਉੱਥੇ ਲੰਗਰ 'ਚ ਜਾ ਕੇ ਸੇਵਾ ਕਰਿਆ ਕਰਨੀ ਤੇ ਸੁੱਖ ਦੇਣਾ ਬਾਬੇ ਦੇ ਅੱਗੇ, ਬਾਬਾ ਮੈਂ ਸੇਵਾ ਕਰੂੰਗਾ ਤੇਰੇ ਘਰ ਆ, ਮੇਰੇ ਗਲੋਂ ਆ ਜਿਹੜਾ ਵਾ ਨਾ ਕੋਹੜ ਜਿਹਾ ਲਾਹ ਦੇ।
ਉਹ ਭਰਾਵਾ, ਉੱਥੇ ਸੇਵਾ ਕੀਤੀ ਕੀ ਜਾਂਦੀ ਜਦੋਂ ਘਰ ਮਾਂ ਪਿਓ ਬੁੱਢੇ ਰੁਲਦੇ ਹੋਣ, ਹੈਂ? ਐਦਾਂ ਗਰਮੀ ਚੋਂ ਵਿਚਾਰਾ ਮੋਢੇ ਤੇ ਦਾਣੇ ਚੁੱਕ ਕੇ ਇੱਥੇ ਏਡੀ ਦੂਰ ਛੱਡਣ ਆਇਆ, ਮਾਤਾ ਨੂੰ ਤੁਸੀਂ ਨਹੀਂ ਪੁੱਛਦੇ, ਤੇ ਤੇਰੀ ਸੇਵਾ ਇੱਥੇ ਬਾਬੇ ਤੇ ਕੀਤੀ ਕੀ ਜਾਂਦੀ?
ਓਏ ਉਹਦੇ ਕੋਲ ਚੰਗਾ ਭਲਾ ਮੋਟਰਸਾਈਕਲ ਹੈਗਾ ਵਾ, ਉਹ ਪਤਾ ਨਹੀਂ ਕਿੱਦਾਂ ਖਰਾਬ, ਮੈਂ ਤੇ ਖੜਦਾ ਨਹੀਂ ਆ, ਉਹਨੇ ਖਰਾਬ ਕਰਕੇ ਲਾਇਆ ਵਾ, ਜੇ ਉਹ ਚੱਲਦਾ ਹੋਵੇ ਤੇ ਉੱਤੇ ਰੱਖ ਕੇ ਲੈ ਆਵੇ।
ਨਾਲੇ ਬਾਬੇ ਕੋਲ ਸੇਵਾਦਾਰਾਂ ਦੀ ਕਮੀ ਨਹੀਂ ਗੀ, ਤੇ ਜਿਹੜਾ ਬੰਦਾ ਮਾਂ ਪਿਓ ਦੀ ਸੇਵਾ ਨਹੀਂ ਨਾ ਕਰਦਾ, ਉਹ ਬਾਬਾ ਵੀ ਉਹਤੋਂ ਖੁਸ਼ ਨਹੀਂ ਹੁੰਦਾ, ਭਾਵੇਂ ਜਿੱਥੇ ਮਰਜ਼ੀ ਨੱਕ ਗੋਡੇ ਰਗੜੀ ਜਾ।
ਉਹ ਸੇਵਾ ਹੀ ਨਹੀਂ ਕਰਦਾ, ਮੈਂ ਇਹਨਾਂ ਨੂੰ ਮਾੜਾ ਤੇ ਨਹੀਂ ਕੋਈ ਕਹਿਣਾ। ਕਹਿੰਦੇ ਆ ਨਾ ਵੀ ਜੇ ਚੰਗਾ ਨਹੀਂ ਕਹਿਣਾ ਤੇ ਮਾੜਾ ਵੀ ਨਾ ਕਹੋ। ਮੈਂ ਇਹਨਾਂ ਨੂੰ ਕਿਹੜਾ ਮਾੜਾ ਕਹਿਣਾ। ਚੱਲ ਭਾਈਆ, ਮੇਰੇ ਕੋਲ ਨਹੀਂ ਖਲੋਤਾ ਜਾਣਾ, ਮੈਂ ਪੀੜਾਂ ਹੁੰਦੀਆਂ ਸਰੀਰ ਨੂੰ, ਮੈਂ ਲਾਂ।
ਜਾ, ਜਾ, ਜਾ।
ਹਾਂ।
ਹੱਦ ਹੋ ਗਈ ਐ। ਇਹਦੇ ਵਾਲਾ ਕੰਮ ਵੀ ਹੋ ਗਿਆ ਈ ਆ, ਮੈਨੂੰ ਲੱਗਦਾ ਛੇਤੀ ਲੱਕੜਾਂ ਸਟਾਉਣੀਆਂ ਪੈਣੀਆਂ ਇੱਥੇ।
ਆ ਲੈ ਲੋਤੀ ਖਾ ਲੈ।
ਨਹੀਂ, ਮੈਂ ਨਹੀਂ ਲੈਣੀ ਹੁਣ, ਬਸ ਕਰ।
ਇਹ ਤੇ ਖਾ ਲਾ।
ਕਿੰਨੀ ਖਾਧੀ ਅੱਗੇ।
ਕਿੰਨੀ ਪਤਲੀ ਤੇ ਹੋਦੀ ਆ, ਕਿੱਦਾਂ ਡਾਈਟਿੰਗ ਤੇ ਰਹਿੰਦੀ ਆ, ਕਿੱਦਾਂ ਜ਼ੀਰੋ ਫਿਗਰ ਬਣਾ ਕੇ ਰੱਖੀ ਆ।
ਮੈਂ ਪੁੱਤ ਹੁਣ ਖਾ ਤੇ ਲਈ ਆ, ਬਸ ਹੁਣ ਮੈਂ
ਖਾ ਲਾ ਦਾ ਇੱਤ ਤਿੰਨਾ ਤਮ ਦਾਦੀ ਆ।
ਚੱਲ ਰੱਖ ਦੇ ਫਿਰ।
ਅਦ ਤੇ ਤਾਤੀ ਦਾ।
ਹਾਂ।
ਠੀਕ ਠਾਕ, ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ, ਬਹਿ ਜਾਓ, ਰੋਟੀ ਖਾ ਲਓ।
ਦੇਖ ਲਾ, ਇਹਦੇ ਵਾਂਗੂ ਲੋਤੀਆਂ ਥਾ ਥਾ ਕਿੰਨੀ ਮੋਟੀ ਹੋਈ, ਲੋਤੀਆਂ ਥਾ ਥਾ ਤੇ।
ਡਹਿ ਪਏ ਖਾਣ ਰੋਟੀ?
ਲੋਤੀ ਨਹੀਂ ਖਾਂਦੀ।
ਮੈਂ ਵੀ ਪਤਾ ਕੀ, ਪਹਿਲਾਂ ਕੰਮ ਧੰਦਾ ਕਰਦੀ ਰਹੀ।
ਅੱਛਾ।
ਤੇ ਫੇਰ ਨਹਾਉਣ ਡਹਿ ਪਈ ਸਿਰ ਪਿੰਡੇ। ਤੇ ਕੁੜੀਆਂ ਨੇ ਦਵਾ ਦਵਾ ਰੋਟੀ ਲਿਆਣ ਕੇ ਦਿੱਤੀ ਆ ਵੀ ਕੁਛ ਹੋ ਨਾ ਜਾਵੇ ਤੇ ਰੋਟੀ ਬੀਬੀ ਖਾ ਲਾ ਪਹਿਲਾਂ।
ਤੇ ਹੋਤੀ ਆ।
ਮੈਂ ਤਾਂ ਲੋਤੀ ਲੂਤੀ ਥਾਲਾ ਤੇ ਫੇਰ ਮੋਟੀ ਹੋ ਜਾਏਂਗੀ ਥੋੜੀ, ਤਿੰਨੀ ਵੇਲਾ ਲਿੱਤੀ ਜੀ ਹੋ ਗਈ ਓ।
ਇਸ ਤਰ੍ਹਾਂ ਦਾ ਸਰੀਰ ਪੁੱਤ ਚੰਗਾ ਵਾ, ਮੋਟਾ ਸਰੀਰ ਕੀ ਕਰਨਾ ਵਾ?
ਤੰਦਾ ਤਾਂ ਹੈਗਾ, ਫੇਰ ਸਾਰੇ ਜਾਣੇ ਪੁੱਛਦੇ ਰਹਿੰਦੇ ਆ ਵੀ ਇੰਨੀ ਪਤਲੀ ਤੂੰ ਹੋਦੀ ਆ, ਕਮਜ਼ੋਰ ਹੋਦੀ ਆ।
ਕੋਈ ਨਹੀਂ ਪੁੱਤ, ਆਂਦੇ ਰਹਿੰਦੇ ਜਿਹੜਾ ਆਂਦਾ, ਲੋਕੀ ਏਦਾਂ ਆਂਦੇ ਹੁੰਦੇ, ਮੋਟਿਆਂ ਨੂੰ ਵੀ ਨਹੀਂ ਜੀਣ ਦਿੰਦੇ, ਪਤਲਿਆਂ ਨੂੰ ਵੀ ਨਹੀਂ ਜੀਣ ਦਿੰਦੇ।
ਇਹ ਤੇ ਗੱਲ ਹੈਦੀ ਆ। ਹੁਣ ਦੇਖ ਇੰਨਾ ਕਿੰਨਾ ਤੋਣਾ ਤੋਣਾ ਤਰੀ ਲੱਗਦਾ, ਮੇਰੇ ਵਾਂਗੂ ਮੋਟਾ ਮੋਟਾ ਜਿਹਾ।
ਇਸ ਤਰ੍ਹਾਂ ਦਾ ਪੁੱਤ ਚੰਗਾ ਮੇਰਾ।
ਕੀ ਹੋਇਆ ਵਾ?
ਕੁਛ ਨਹੀਂ ਹੋਇਆ।
ਦਾਦੀਆਂ ਲੋਤੀਆਂ ਖਾ ਲੀਆਂ, ਤੁੱਤੀ ਪਈ ਗਈ ਆ।
ਚੁੱਪ ਕਿਉਂ ਕਰ
ਚੁੱਪ ਕੀ ਕਰਨਾ ਭੈਣ ਜੀ?
ਖਾਣੀ ਆ ਰੋਟੀ?
ਰੋਟੀ ਵੀ ਚੱਲ ਖਾ ਲੂੰਗੀ।
ਹਜੇ ਖਾਧੀ ਨਹੀਂ ਆ?
ਆਇਆ ਖਾਣੀ ਕਿੱਥੋਂ ਆ?
ਹਾਂ।
ਤੁਹਾਡਾ ਤੇ ਧੀਓ ਇੰਨਾ ਤੁਸੀਂ ਕਦਰ ਕਰਦੀਆਂ ਆਪਣੀ ਮਾਂ ਦਾ। ਅਸੀਂ ਤੇ ਕਿਤੇ ਢੋਲ ਵਜਾਉਂਦੇ ਰਹੀਏ, ਆਵਾਜ਼ਾਂ ਮਾਰਦੇ ਰਹੀਏ, ਕਿਤੇ ਸਾਨੂੰ ਪਾਣੀ ਦਾ ਘੁੱਟ ਨਹੀਂ ਦਿੰਦੀਆਂ, ਰੋਟੀ ਸਾਨੂੰ ਕਿੱਥੋਂ ਦੇਣੀ ਇਹਨਾਂ ਨੇ?
ਹਜੇ ਤੂੰ ਲੋਤੀ ਖਾਧੀ ਨਹੀਂ?
ਹਾਏ, ਕਿੱਡਾ
ਲੁੱਤ ਦਾ।
ਸਾਡੇ ਤੇ ਕੱਲ ਦਾ ਆਟਾ ਵੀ ਹੈ ਨਹੀਂ, ਅਸੀਂ ਤੇ ਮੁੜ ਕੇ ਲੰਗਰੇ ਚਲ ਗਏ ਰਾਤੀ।
ਆਟਾ ਇੱਧਰੋਂ ਲੈ ਜਾਣੀ। ਨਹੀਂ, ਤੁਸੀਂ ਇੱਥੇ ਆ ਜਾਂਦੇ ਤੇ ਇੱਥੇ ਰੋਟੀ ਖਾ ਲੈਂਦੇ।
ਹਾਏ, ਆ ਜਿਹੜੀਆਂ ਨੈਸ਼ਣਾ ਘਰ ਵਾ, ਇਹ ਨਾ ਰੋਟੀ ਦਿੰਦੀਆਂ ਤੇ ਨਾ ਕਿਸੇ ਦੇ ਜਾਣ ਹੀ ਦਿੰਦੀਆਂ ਵਾ। ਆਂਦੀਆਂ ਸਾਡੀ ਬੇਇੱਜ਼ਤੀ ਹੁੰਦੀ ਆ, ਕਿਸੇ ਦੇ ਘਰ ਨਹੀਂ ਜਾਣਾ।
ਚੰਗੀਆਂ ਆਈਆਂ ਵਾ।
ਬੜਾ ਦੁਖੀ ਕੀਤਾ ਭੈਣ ਜੀ ਇਹਨਾਂ ਨੇ।
ਨਹੀਂ, ਤਾਈ ਜੀ ਦੱਸਣ ਦੀ ਵੀ ਮੈਨੂੰ ਕਿਤੇ ਲੋਤੀਆਂ ਵੀ ਨਹੀਂ ਮੈਂ ਖਾਧੀਆਂ, ਕਹਿੰਦੀ ਲਾਤੀ ਵੀ ਲੰਦਰੇ ਦਈਆਂ, ਆਟਾ ਮੁੱਤਿਆ ਸੀ।
ਹਾਏ, ਤੇ ਇੱਧਰ ਆ ਜਾਂਦੇ ਦੱਸ।
ਮੈਂ ਤੇ ਤਿਆ ਲਾ ਫਿਰ ਮੈਂ ਕਿਹਾ ਤੈਨੂੰ ਜਲਦੀ ਜਲਦੀ ਉਹਨੂੰ ਫਿਰ ਲੋਤੀ ਫੜਾ ਦਈਏ, ਭੁੱਖ ਲੱਦੀ ਹੋਣੀ ਆ।
ਆਹੋ, ਚੱਲ ਮੈਂ ਲਾ ਦਿੰਦੀ ਆ ਤੇ ਤੂੰ ਫੜਾ ਦੇ।
ਆਹੋ, ਮੈਂ ਤੂੰ ਦਾ ਤਾਂ ਹੱਥ ਧਰ ਆਟਾ ਲੈ ਦਿੰਦੀ। ਆਹੋ।
ਵੈਸੇ ਨੌਵਾਂ ਤਰਸ ਮਾਸਾ ਨਹੀਂ ਖਾਂਦੀਆਂ ਨਾ।
ਨਹੀਂ, ਪਤਾ ਨਹੀਂ ਤੂੰ ਏਦਾਂ ਦਾਦੀਆਂ, ਪਰ ਮੈਂ ਨਹੀਂ ਉਹ ਏਦਾਂ ਦਾਦੀ ਆਪਣੀ ਤੱਤ ਨਾਲ।
ਕਰੀ ਮਨਾ।
ਮੈਂ ਤੇ ਤੈਨੂੰ ਤੈਨੂੰ
ਵਾ ਤੇ ਆ ਵੀ ਬੋਲਦੀਆਂ ਰਹਿੰਦੀਆਂ ਵਾ।
ਤੋਤੀ ਲੈ ਮੈਂ ਤਬਜੀ ਪਾਵਾਂ ਤੇ ਫਿਰ ਮੈਂ ਦਵਾਂ ਉਹਨੂੰ ਲੋਤੀ।
ਮੰਮੀ ਨੇ ਖਾ ਲਈ ਆ?
ਥਾਲੀ ਆ, ਕਹਿੰਦੀ ਮੈਂ ਨਹੀਂ ਹੋਰ ਖਾਣੀ।
ਚੱਲ ਫਿਰ ਤਾਈ ਨੂੰ ਫੜਾ ਦੇ ਤੇ ਮੁੜ ਕੇ ਤੂੰ ਵੀ ਖਾ ਲਾ।
ਠੀਕ ਆ। ਉਹਨੂੰ ਦੋਵੇਂ ਤਬਦੀਆਂ ਦੇ ਦਾਂ?
ਦੇ ਦੇ।
ਤਰੀ ਵੀ ਦੇ ਦਿੰਨੀ ਆ ਤੇ ਆ ਵੀ।
ਦੇ ਦੇ ਵਿਚਾਰੀ ਨੂੰ, ਕਹਿ ਸਵੇਰ ਦੀ ਰੋਟੀ ਖਾਧੀ ਨੀ ਰਾਤ ਦੀ ਤੇ।
ਕਹਿੰਦੀ ਹੁੰਦੀ ਸੀ, ਮੇਰੇ ਤੇ ਮੁੰਡੇ, ਮੇਰੇ ਤੇ ਮੁੰਡੇ। ਹੁਣ ਤੰਦੀ ਰਹੀ।
ਹੁਣ ਅਸੀਂ ਕੰਮ ਆਏ ਨਾ ਔਖੇ ਟਾਈਮ ਤੇ।
ਮੋਤੀ।
ਉਦੋਂ ਤੇ ਸਾਨੂੰ ਵੀ ਗੱਲਾਂ ਕਰਦੀਆਂ।
ਆ ਤਾਦਾ ਬੰਦ।
ਕਰਦੇ, ਹੋ ਗਈ ਨੀ।
ਚਲ ਤੋਰੀ ਤੋਰੀ ਆ ਦੇ ਦਿੰਨੇ ਆ। ਤੇਰੇ ਪੋਣੇ ਨੇ ਵੀ ਇਹਦੇ ਆ ਤੇ ਥਾਣੀ ਆ, ਲੱਥ ਲੈਣੀ ਆ ਥੋੜੀ।
ਆਹੋ।
ਹੋਰ ਲਾਪੇ ਆ ਕੇ।
ਸਬਜ਼ੀ ਰੱਖ ਲਈ ਨਾ, ਰੋਟੀ ਉਦੋਂ ਲਾ ਦਾਂਗੇ ਜਦੋਂ ਆਉਣਗੇ।
ਠੀਕ ਆ, ਲਾ ਫਾ ਰੋਟੀ।
ਚੋਪੜ ਲਾ।
ਲਾ ਚੋਪੜ ਲੈਨੀ।
ਦੇਤੀ ਧੋਣਾ ਹੀ ਤੋਪਰ ਦਿੰਨੀ। ਲੈ ਧੋ ਤੇ ਮੁੱਤ ਵੀ ਦਿਆ ਸਾਡਾ। ਚੱਲ
ਲੈ ਆਵਾਂਗੇ, ਕੋਈ ਨਹੀਂ, ਆਉਂਦੇ ਤੇ ਮੈਂ ਕਹਾਂਗੀ ਲੈ।
ਪਹਿਲਾਂ ਦੱਸ ਦਿਆ ਤਾਂ ਨਾ ਆਟਾ ਤੇ ਉਹ ਪਹਿਲਾਂ ਤਾਂ ਧਾ ਧੂ ਤੇ ਰੱਖ ਲੈਂਦਾ, ਹੁਣ ਪੂੰਝ ਤੋਂ ਪੂੰਝ ਦਿੰਨੇ ਆ।
ਹਾਂ, ਚੇਤਾ ਹੀ ਨਹੀਂ ਆਇਆ ਤੇ।
ਤਵਾਦ ਤਵਾਦ ਲੋਤੀ ਥਾ ਲੂਗੀ। ਲਾਦਾ ਵੀ ਥੁੱਤਾ ਵਾ ਤਾਂ ਤਾਂ ਤੇ ਤਮ ਹੋਈ ਜਾਂਦਿਆ ਈ।
ਚੱਲ ਦਵਿੰਦਰ, ਖਾ ਲਾ ਰੋਟੀ।
ਉੱਤੇ ਬਹਿ ਦਾ।
ਆ ਦਾਣਾ ਹੋ ਕੇ ਬਹਿ।
ਤਾਂ
ਕੀ ਦਾਣਾ ਹੋ ਕੇ ਬਹਿਣਾ ਭੈਣ, ਦਿਨ ਦਾਣਾ ਬਹਿਣ ਵਾਲੇ ਦਿਨ ਜਿਹੜੇ ਲੰਘ ਗਏ ਆ, ਹੁਣ ਤੇ ਵਕਤ ਦੀਆਂ ਹੀ ਘੜੀਆਂ ਹੀ ਉਹ ਆ ਗਈਆਂ।
ਕੋਈ ਗੱਲ ਨਹੀਂ, ਏਦਾਂ ਨਹੀਂ ਆਖੀਦਾ ਹੁੰਦਾ, ਨਵੇਂ ਨਰੋਏ ਰਹਿਣ। ਆਪੇ ਚੰਗੇ ਹੋ
ਚੱਲ ਰਹਿਣ ਦੇ ਮਨਪ੍ਰੀਤ, ਕੋਈ ਨਹੀਂ, ਤੂੰ ਵੀ ਪੁੱਤ।
ਕੋਈ ਨਹੀਂ, ਕੋਈ ਨਹੀਂ, ਖਾ।
ਤੈਂ ਤੇ ਨਹੀਂ ਖਾਣਾ?
ਨਹੀਂ, ਕੁਛ ਨਹੀਂ ਖਾਣਾ।
ਮੈਂ ਤੱਤੀ ਤਰੀ ਆ ਨਾ, ਫਿਰ ਮੈਂ ਤਾਂ ਨਹੀਂ ਤਈ ਲਾਂਦਾ ਤੇ ਮੰਮੀ ਨੇ ਨਹੀਂ ਤਈ ਉਹ ਤਰੀ ਲਈ, ਉਹਨੇ ਤੱਲੇ ਆਲੂਆਂ ਨਾਲ ਤੇ ਮੁੰਦਰਿਆਂ ਨਾਲ ਹੀ ਖਾਧੀ।
ਕੋਈ ਨਹੀਂ, ਏਦਾਂ ਨਹੀਂ ਕਰੀਦਾ ਹੁੰਦਾ ਦਵਿੰਦਰ, ਰੋਟੀ ਖਾ ਚੁੱਪ ਕਰਕੇ, ਵਾਹਿਗੁਰੂ ਵਾਹਿਗੁਰੂ ਕਰੀਦਾ ਹੁੰਦਾ।
ਇਸੇ ਰੋਟੀ ਬਦਲੇ ਕਿਤੇ ਅਸੀਂ ਇੰਨੇ ਧੱਕੇ ਧੋੜੇ ਖਾ ਖਾ ਕੇ ਨਿਆਣੇ ਲੱਭੇ, ਵੱਡੇ ਕੀਤੇ ਵੀ ਸਾਨੂੰ ਮਿਲਣਗੀਆਂ ਰੋਟੀਆਂ ਤੇ ਮਗਰੋਂ ਤੋੜੀ ਸਾਨੂੰ ਮਿਲੇ ਧੱਕੇ।
ਕੋਈ ਗੱਲ ਨਹੀਂ।
ਚੱਲ ਕੋਈ ਨਹੀਂ।
ਕੋਈ ਨਹੀਂ, ਕਿਸੇ ਦਾ ਹੋਵੇ ਤੇ ਕਰੇ, ਕੋਈ ਗੱਲ ਨਹੀਂ, ਏਦਾਂ ਨਹੀਂ ਕਰੀਦਾ ਹੁੰਦਾ। ਖਾ ਰੋਟੀ ਮੇਰੀ ਭੈਣ।
ਪੁੱਤ, ਤੁਹਾਨੂੰ ਅਸੀਂ ਤੇ ਨਹੀਂ ਮਾੜਾ ਕਦੀ ਕੋਈ ਵੀ ਆਖਿਆ।
ਤੇ ਅਸੀਂ ਤੇਰਾ ਤੈਨੇ ਆ, ਅਸੀਂ ਤੇ ਤਦੀ ਨਹੀਂ ਤਿਆ।
ਇਹਨਾਂ ਬੁੜੀਆਂ ਦੇ ਮਗਰ ਲੱਗ ਲੱਗ ਕੇ ਉਹੀ ਸਾਨੂੰ ਕਰਾਉਂਦੀਆਂ ਹੁੰਦੀਆਂ ਸੀ, ਇਦਾਂ ਕਰਦੀਆਂ, ਇਦਾਂ ਕਰਦੀਆਂ। ਅਸੀਂ ਤੇ ਸ਼ੁਰੂ ਤੋਂ ਕਹਿੰਦੇ ਰਹੇ ਸਾਡੀਆਂ ਧੀਆਂ ਵਾ, ਧੀਆਂ ਵਾ।
ਚੱਲ ਕੋਈ ਨਹੀਂ, ਤੂੰ ਲੋਤੀ ਥਾ ਲਾ, ਕੋਈ ਗੱਲ ਨਹੀਂ।
ਤਾਏ ਆਪਣੇ ਨੂੰ ਵੀ ਆਵਾਜ਼ ਮਾਰ ਕੇ ਖਵਾਲ ਦੋ, ਉਹਨੇ ਵੀ ਨਹੀਂ ਖਾਧੀ ਹੋਣੀ।
ਤਾਇਆ ਕਿੱਥੇ ਤੇ ਆ?
ਪਤਾ ਨਹੀਂ ਇੱਥੇ ਕਿਤੇ ਹੋਣਾ ਵਾ।
ਚੱਲ ਖਾ ਰੋਟੀ, ਖਾ, ਖਾ ਰੋਟੀ।
ਚੱਲ ਥਾ, ਮੈਂ ਹੋਰ ਲੈ ਤੇ ਆਵਾਂ।
ਹੋਰ ਨਹੀਂ ਲੈਣੀ ਬਸ।
ਤੂੰ ਵੀ ਥਾ ਲਾ ਤਈ ਤੇ ਮੈਂ ਫਿਰ ਭਾਂਡੇ ਧੋਤੇ ਲੈ ਦਾਂ।
ਚੰਗਾ।
ਫਿਰ ਲਾਦੇ ਨੇ ਉੱਥੇ ਜਾਣਾ, ਤੈਨੂੰ ਪਤਾ ਉਹਨੇ ਫਿਰ ਤੁੱਤ ਨਹੀਂ ਤਨ ਦੇਣਾ।
ਤੁਸੀਂ ਖਾ ਲਈਆਂ ਵਾ ਨਾ?
ਨਹੀਂ, ਲੱਦੇ ਥਾਣ ਹੀ।
ਖਾਓ ਫਿਰ, ਕਵੇਲਾ ਕਿੰਨਾ ਦੇਣਾ ਆ ਗਿਆ।
ਚੱਲ ਮੈਂ ਨਹੀਂ ਹੋਰ ਲੈਣੀ, ਤੂੰ ਖਾ ਲਾ ਹੁਣ।
ਨਹੀਂ, ਹੋਰ ਥਾਣੀ ਤੋਂ ਨਹੀਂ, ਚਾਰ ਪੰਜ ਲੋਤੀਆਂ ਥਾਣੀਆਂ।
ਅੱਜ ਚਾਰ ਪੰਜ ਖਵਾਲ ਦੇਂਗੇ ਤੇ ਮੁੜ ਕੇ ਫੇਰ ਅਸੀਂ ਇੱਕ ਅੱਧੀ ਨੂੰ ਵੀ ਤਰਸਣਾ ਬਾਅਦ ਚ ਫੇਰ।
ਐਡਾ ਮੋਟਾ, ਇੰਨਾ ਮੋਟਾ ਢਿੱਡ ਵਾ, ਇਹ ਤੇ ਲੋਤੀ ਨਾ ਭਰਨਾ ਤੇ ਇਹ ਤੇ ਨੁੱਤਰੇ ਹੀ ਵੱਜ ਜਾਣੀ ਆ ਲੋਤੀ।
ਹਾਂ, ਕਿ ਹੈ ਵੀ ਹਾਂ। ਜਿਹਾ ਹੀ ਆ ਤੇ ਨਿੱਕੀਆਂ ਨਿੱਕੀਆਂ।
ਧੋਤੀ ਮੈਂ ਲੈ ਤੇ ਆਉਣੀ।
ਠੀਕ ਆ ਭੈਣ ਜੀ, ਏਦਾਂ ਕਿੰਨਾ ਕੁ ਚਿਰ ਖਾਵਾਂਗੇ ਰੋਟੀਆਂ ਆਪਾਂ?
ਕੋਈ ਗੱਲ ਨਹੀਂ, ਘਰੋਂ ਹੀ ਖਾਣੀਆਂ ਵਾ। ਉਹ ਨਹੀਂ, ਘਰੋਂ ਹੀ ਖਾਣੀਆਂ ਵਾ, ਆ ਮੂਰਖਾਂ ਵਾ।
ਹੁਣ ਜਦ ਮੈਂ ਉੱਠੀ ਆ ਨਾ, ਉੱਥੋਂ ਉਤਰੀ, ਮੈਂ ਨਹੀਂ ਚੱਲ ਉਹਨਾਂ ਦੀ ਕੋਈ ਵੇਖ ਕੇ ਰੋਟੀ ਖਾਣੀ ਪਈ ਲਈ।
ਆ ਜਾਣੀ ਆ ਮੱਤ। ਹਾਂ।
ਇਹ ਕਿਤੇ ਲੜਨ ਡਈਆਂ ਅੰਦਰ ਡਰਾਇੰਗ ਰੂਮ 'ਚ ਬੈਠੀਆਂ। ਖਰੇ ਇਹਨਾਂ ਨੇ ਕੀ ਹੋਰ ਵੰਡਣਾ ਸੀ ਸਾਡੇ ਕੋਲੋਂ, ਕੀ ਹੁਣ ਸਾਡੀ ਜਾਨ ਹੀ ਲੈਣੀ ਇਹਨਾਂ ਨੇ, ਹੋਰ ਤੇ ਸਭ ਕੁਝ ਦੇਤਾ ਇਹਨਾਂ ਨੂੰ ਆਪਾਂ।
ਕੀ ਪਤਾ ਦੇਤਾ ਹੀ ਆ ਤੇ ਇਹ ਹਾਲ ਹੋਣ ਡਿਆ ਵਾ। ਜੇ ਆਪਣੇ ਅਸੀਂ ਹੱਥ ਨਾ ਵਟਾਉਂਦੇ ਤਾਂ ਸਾਡਾ ਇਹ ਹਾਲ ਕਿਉਂ ਹੁੰਦਾ?
ਉਹੀ ਕਿ।
ਆਹੋ।
ਮੈਂ ਤਾਂ ਆਪ ਆਂਹਦੀ ਵੀ ਗਾੜੀ ਆਪਣੇ ਭੈਣ ਭਰਾਵਾਂ ਨੂੰ ਕਹਿ ਜਾਣਾ ਸਭ ਕੁਛ, ਪੈਲੀ ਨਾ ਧੀਆਂ ਪੁੱਤਾਂ ਦੇ ਨਾਂ ਲਾਇਓ, ਹਿੱਸਾ ਆਪਣਾ ਜ਼ਰੂਰ ਰੱਖਿਓ।
ਅਸੀਂ ਤੇ ਆਖ ਦਿੰਨੇ ਆ ਵੀ ਚਲੋ ਸਾਡੇ ਹੀ ਆ।
ਇਹ ਜਿਹੜਾ ਠੇਕਾ ਲੈਣ ਡਿਆ, ਕੋਈ ਠੇਕਾ ਥੋੜੀ ਆ, ਆਹ ਕੋਈ ਗੱਲ ਵਾ?
ਕੀ ਰੋਟੀ ਹੱਥੋਂ ਬੁਰਕੀ ਡਿੱਗ ਪਈ, ਵੇਖ ਲਾ ਕੀ ਖਾਣ ਵਾ ਮੇਰਾ।
ਖਾ ਲਾ, ਖਾ ਲਾ, ਕੋਈ ਗੱਲ ਨਹੀਂ। ਉਹ ਨਹੀਂ, ਕੋਈ ਨਹੀਂ, ਸੁਧਰ ਜਾਣਾ ਹੈ ਆਪੇ। ਆਪਣੀ ਪਕਾਇਆ ਕਰੋ ਤੇ ਆਪਣੀ ਖਾਇਆ ਕਰੋ, ਕਿ ਉਹਨਾਂ ਦੇ ਹੱਥਾਂ ਵੱਲ ਵੇਂਹਦੇ ਜੇ ਤੁਸੀਂ?
ਆਪਣਿਆਂ ਨੂੰ ਵੀ ਨਹੀਂ ਖਾਣ ਨੂੰ ਸਾਨੂੰ ਛੱਡਦੀਆਂ, ਆਪਣੀ ਖਾਂਦੇ ਹਾਂ, ਉਹ ਵੀ ਨਹੀਂ ਖਾਣ ਦਿੰਦੀਆਂ ਸਾਨੂੰ, ਉਹ ਵੀ ਨਹੀਂ ਖਾਣ ਦਿੰਦੀਆਂ।
ਦੱਸ, ਤੇ ਤੁਸੀਂ ਵੱਖਰੇ ਆਪਣਾ ਗੈਸ ਲੈ ਆਓ, ਇਹਨਾਂ ਦੇ ਵਿੱਚ ਵੜਿਆ ਹੀ ਨਾ ਕਰੋ, ਸਿਲੰਡਰ ਗੈਸ ਰੱਖ ਲਓ।
ਸਾਰਾ ਕੁਝ ਤੇ ਇਹਨਾਂ ਨੂੰ ਦੇ ਦਿੱਤਾ ਤੇ ਹੁਣ ਪਿਲਸਣ ਮਿਲੀ 3000 ਰੁਪਈਆ ਤੇ ਦਵਾਈਆਂ ਬੂਟੀਆਂ 'ਚ ਮੁੱਕ ਗਈ। ਹੁਣ ਉਹ ਇੱਕ ਸਾਈਕਲ ਖਰਾਬ ਹੋਇਆ, ਦਾਣੇ ਛੱਡਣ ਗਿਆ ਚੱਕੀ ਤੇ, ਪਤਾ ਨਹੀਂ ਕਿੱਦਾਂ ਲੈ ਕੇ ਗਿਆ ਤੇ ਕਿੱਦਾਂ ਨਹੀਂ। ਹੁਣ ਸਾਈਕਲ ਬਣਾਉਣਾ ਹੀ ਐਰਕਾ ਪਿਲਸਣ ਮਿਲੂ ਤੇ। ਕੀ ਅਸੀਂ ਗਜਾ ਖਾਣ ਡਏ ਆ? ਦੋ ਗੋਲ ਗੱਪੇ ਸਾਡੇ ਇਹਨਾਂ ਨੇ ਸਾਡੇ ਸਿਰ ਤੇ ਚੁੱਕ ਲਏ, ਤਾਲੂ ਤੇ ਚੁੱਕ ਦਿੱਤੇ ਇਹਨਾਂ ਨੇ।
ਆਪ ਨਹੀਂ ਖਾਂਦੀਆਂ, ਜੀ ਕਰ ਹੀ ਆਉਂਦਾ ਚੀਜ਼ ਨੂੰ। ਤੇ ਨਾਲੇ ਕਿਹੜੇ ਉਹਨਾਂ ਕੋਲ ਪੈਸੇ ਲਏ ਸੀ, ਤੁਹਾਡੀ ਤੇ ਪਿਲਸਣ ਤੁਹਾਨੂੰ ਮਿਲੀ ਸੀਗੀ।
ਸੋਨੂੰ ਤਾਰ ਦੇ, ਇੱਥੇ ਤਾਰ ਦੇ, ਇੱਥੇ, ਇੱਥੇ।
ਕਿਉਂ?
ਇੱਥੇ ਮੈਂ ਨਹੀਂ ਚੱਲ ਜਾਣਾ ਪੁੱਤ, ਹੁਣ ਤੁਰ ਕੇ ਚੱਲ ਜਾਣਾ।
ਉਹ ਚੱਲ ਉਧਰੋਂ ਦੀ ਲੰਘ ਜਿਓ, ਕਿੰਨਾ ਕੁ ਪੈਂਡਾ ਪੈ ਚੱਲਾ ਵਾ।
ਉਹ ਨਹੀਂ।
ਉਹ ਚਾਹ ਪਾਣੀ ਪੀ ਜਿਓ, ਨਾਲੇ ਆ ਜਾਓਗਾ, ਚੱਲੀਏ।
ਚੱਲ ਚਾਹ ਕੀ ਪੀਣੀ, ਚੱਲ ਮੈਂ ਆਉਂਦੀ ਚੱਲ ਜੂਗਾ ਫਿਰ।
ਉਹ ਚੱਲ ਆਹੋ, ਉਧਰੋਂ ਦੀ ਚੱਲ ਜਿਓ।
ਹੈਂ?
ਘਰ ਜਾ ਕੇ ਵੀ ਕੀ ਕਰਨਾ।
ਆ ਦੇ ਈ ਓ।
ਉਹ ਤਾਈ ਵੀ ਇੱਥੇ ਹੀ ਓ।
ਤਾਇਆ ਤੇਰਾ ਵੀ ਆ ਗਿਆ ਇੱਥੇ ਹੀ।
ਬੱਬ ਲਿਆਈ ਉਹਨੇ ਤੈਨੂੰ।
ਕੁਰਸੀ ਲਿਆ।
ਲੈ ਵੀ ਇੱਥੇ ਬੈਠੀ ਆ।
ਬੱਬ ਲਿਆਈ ਓ ਤੈਨੂੰ ਉਹਨੇ।
ਵੇਖ ਲਾ, ਖਿੱਚ ਲੈ ਆਈ ਕਿ ਨਹੀਂ?
ਕੁਰਸੀ ਲਿਆਉਣੀ।
ਕਿੱਡੀ ਲੋ ਤੈਨੂੰ ਮਿਤੀ ਏਦਾਂ ਦੇ ਸੀ।
ਲੈ ਪਾਣੀ।
ਹੈਂ?
ਰੋਟੀ ਲੈਣੀ ਹੋਰ?
ਨਹੀਂ ਬੱਤ।
ਆ ਜਾਓ।
ਤੁਮਨ ਤਾਈ ਨੂੰ, ਤਾਏ ਨੂੰ ਵੀ ਲਾ ਕੇ ਦੇ ਰੋਟੀ।
ਨਹੀਂ ਪੁੱਤ, ਮੈਂ ਖਾਧੀ ਆ, ਮੈਂ ਨਹੀਂ ਖਾਣੀ।
ਝੂਠ ਬੋਲਣ ਡਿਆ।
ਨਹੀਂ, ਨਹੀਂ, ਮੈਂ ਖਾਧੀ ਆ, ਮੈਂ ਲੰਗਰੋਂ ਖਾ ਆਇਆ ਉੱਥੋਂ, ਲੰਗਰੋਂ ਖਾ ਲਈ।
ਦਾ ਝੂਠ।
ਨਹੀਂ, ਨਹੀਂ, ਸੱਚੀ।
ਨਹੀਂ, ਮੈਂ ਤੇ ਸੱਚ ਹੀ ਦੱਸਤਾ ਸਭ ਕੁਛ।
ਦੂਜਿਆਂ ਨੇ ਪੁੱਛਿਆ।
ਕਿਉਂ ਝੂਠ ਬੋਲਦੇ ਜੀ?
ਨਹੀਂ, ਮੈਂ ਖਾ ਲਈ, ਲੰਗਰੋਂ ਖਾ ਆਇਆ ਮੈਂ।
ਕੋਈ ਨਹੀਂ।
ਨਹੀਂ, ਨਹੀਂ, ਕੋਈ ਨਹੀਂ।
ਖਾਧੀ ਐ ਤੇ ਆਟਾ ਹੀ ਦਾਣੇ ਖੜੇ।
ਸਾਲਾ ਝੂਠ ਨਹੀਂ ਬੋਲੀਦਾ ਹੁੰਦਾ।
ਚੱਲ ਕੋਈ ਨਹੀਂ।
ਇੱਥੇ ਆ ਜਾ ਕੁਰਸੀ।
ਲੈ ਦਿਖਾ ਤੇ ਏਦਾਂ ਪਰਾਂ ਭਲਾ।
ਆਹ ਵੇਖ ਕਿੰਨਾ ਭਰਿਆ।
ਦਾਗਾ ਝੂਠ।
ਆ ਵੇਖ, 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 ਮੁੱਕੀ ਨਹੀਂ, ਵੇਖ, ਉਂਗਲਾਂ ਨਹੀਂ ਮੁੱਕਣ ਡੀਆਂ, ਵੇਖ।
ਨਹੀਂ ਖਾਣੀ ਹੋਣੀ ਆ ਤਾਏ ਤੇਰੇ ਨੇ ਰੋਟੀ।
ਨਹੀਂ, ਨਹੀਂ, ਖਾ ਲਈ, ਖਾ ਲਈ ਆ ਮੈਂ।
ਚੱਲ ਕੋਈ ਨਹੀਂ, ਥੋੜੀ ਖਾ ਲਾ।
ਨਹੀਂ, ਨਹੀਂ, ਹੁਣ ਨਹੀਂ ਖਾਣੀ, ਮੁੜ ਕੇ ਖਾ ਲੂੰਗਾ ਮੈਂ, ਕੋਈ ਨਹੀਂ।
ਚੱਲ ਬਹੋ, ਮੈਂ ਪਾਣੀ ਪੂਣੀ ਪੀਣਾ।
ਪਾਣੀ?
ਪਾਣੀ।
ਆ ਪਾਣੀ ਪਿਆਲ ਦੇ ਸੋਨੂੰ ਘੁੱਟ।
ਦਾ ਤੁਮਨ ਨੂੰ ਤੇ ਦੇ ਦੇ ਰੋਟੀ।
ਨਹੀਂ ਪੁੱਤ, ਨਾ ਲਿਆਵੀਂ, ਪਾਣੀ ਪੀਣਾ ਮੈਂ ਕੱਲਾ, ਮੈਂ ਖਾ ਆਇਆ ਵਾਂ, ਮੈਂ ਲੰਗਰੋਂ ਖਾ ਲਈ।
ਕੁੜੀਆਂ ਕਹਿਣ ਡਈਆਂ ਹੁਣ ਖਾ ਲਓ, ਕੁਛ ਨਹੀਂ ਹੋਣਾ।
ਚੱਲ ਖਾ ਲਾ ਇੱਕ ਰੋਟੀ, ਹੁਣ ਪਕਾਈ ਉਹਨਾਂ ਨੇ ਹੁਣੇ ਹੀ।
ਝੂਠ
ਤਰੀ ਇੰਨੀ ਤਵਾਦ ਨਾ, ਇੰਨੀ ਤਵਾਦ ਤਰੀ ਕੋਈ ਹਿਸਾਬ ਹੀ ਨਹੀਂ।
ਉਹੋ ਹੀ ਕੁੜੀਆਂ ਵਾ ਜਿੰਨਾਂ ਕੋਲ ਪਹਿਲਾਂ ਖਾਂਦੇ ਹੁੰਦੇ ਸੀ, ਹੁਣ ਅਸੀਂ ਇਹਨਾਂ ਕੋਲ ਕਾਹਦਾ ਲੁਕਾ ਰੱਖਣਾ ਵਾ? ਹੁਣ ਤੇ ਸਾਰੀ ਗੱਲ ਦੱਸਿਆ ਕਰਨੀ ਆਣ ਕੇ।
ਹਾਂ, ਧੀਆਂ।
ਇਹਨਾਂ ਨੂੰ ਦੱਸਣੀ ਹੋਰ ਅਸੀਂ ਹੁਣ ਕਿਹਨਾਂ ਨੂੰ ਦੱਸਣੀ? ਜੇ ਸਾਡੀਆਂ ਧੀਆਂ ਹੁੰਦੀਆਂ ਤੇ ਅਸੀਂ ਉਹਨਾਂ ਨੂੰ ਦੱਸਦੇ, ਹੁਣ ਇਹ ਧੀਆਂ ਸਾਡੀਆਂ, ਅਸੀਂ ਇਹਨਾਂ ਨੂੰ ਦੱਸਣੀ ਆਪਣੀ ਗੱਲ।
ਉਹਦਾ ਤੇ ਇਹ ਗੱਲ ਵਾ ਨਾ, ਇਹ ਤੇ ਤੁਰੀ ਹੁੰਦੀ ਤੇ ਸਾਡੀ ਭੈਣ ਹੋ ਵਾਧਾ ਨਹੀਂ, ਬੜਾ ਮਜ਼ਾ ਆਇਆ ਕਰਨਾ ਸੀ।
ਉਹਨਾਂ ਚੋਂ ਹੀ ਹੋ ਜਾਂਦੀ ਇੱਕ ਕੁੜੀ। ਉੱਥੇ ਦੋਵਾਂ ਨੂੰ ਜੋੜੀਆਂ ਰਲਾ ਰਲਾ ਕੇ ਤੇ ਉੱਥੇ ਅਸੀਂ ਫਾਹ ਹੀ ਲੈਣਾ ਸੀ ਇਹੋ ਕੁਛ ਹੀ। ਉਹਦੇ ਨਾਲ ਇੱਕ ਕੁੜੀ ਤੇ ਇੱਕ ਮੁੰਡਾ ਵੀ ਹੁੰਦਾ ਤੇ ਚੰਗਾ ਸੀ।
ਤੂੰ
ਚੱਲ ਕੋਈ ਗੱਲ ਨਹੀਂ, ਹੁਣ ਨਾ ਪੈ ਇਸ ਤਰ੍ਹਾਂ ਤੂੰ ਦਵਿੰਦਰ ਕਰ।
ਜਦੋਂ ਭੈਣ ਜੀ ਦੁਖੀ ਕਰਦੇ ਫਿਰ ਬੜਾ ਬੜਾ ਕੁਛ ਕਹਿਣਾ ਪੈਂਦਾ।
ਕਹਿਣਾ ਤੇ ਪੈਂਦਾ ਵਾ, ਫੇਰ ਵੀ ਆਪਣਾ ਢਿੱਡ ਵਾ।
ਢਿੱਡ 'ਚ ਜਦੋਂ ਗੁੱਸਾ ਚੜਦਾ ਵਾ ਨਾ, ਜਦੋਂ ਸਾਨੂੰ ਕਾਵਾਂ ਤੋਂ ਕੋ ਕਰਦੇ ਆ ਨਾ, ਫੇਰ ਸਾਡਾ ਢਿੱਡ ਸੀਸਾਂ ਨਹੀਂ ਦਿੰਦਾ।
ਚੱਲ ਦਵਿੰਦਰ, ਇਹ ਸਾਡੇ ਕਰਮ ਵਾ, ਇਹ ਸਾਡੇ ਕਰਮ।
ਇਹ ਕਰਮਾਂ ਚ ਹੁੰਦਾ ਵਾ, ਇਹ ਕਰਮ ਹੁੰਦੇ ਆ ਆਪੋ ਆਪਣੇ।
ਜੇ ਕਰਮਾਂ 'ਚ ਸੁੱਖ ਲਿਖਿਆ ਤੇ ਮਿਲਣਾ ਮਿਲਣਾ, ਜੇ ਦੁੱਖ ਲਿਖਿਆ ਤੇ ਪਾਉਣਾ ਹੀ ਪਾਉਣਾ ਦੁੱਖ।
ਇਹਨਾਂ ਦੀਆਂ ਮਾਵਾਂ ਨੂੰ ਕਿਤੇ ਕੰਡਾ ਨਹੀਂ ਲੱਗਦਾ ਤੇ ਭੱਜ ਜਾਂਦੀਆਂ।
ਏਦਾਂ ਨਹੀਂ ਕਹੀਦਾ ਹੁੰਦਾ ਕਿਸੇ ਨੂੰ। ਸੁੱਖ ਮੰਗੀਦੀ, ਸਰਬੱਤ ਦਾ ਭਲਾ ਮੰਗੀਦਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਕਿਉਂ ਇਹ ਆਖਣਾ ਵਾ? ਉਹ ਵਿਚਾਰੀਆਂ ਕਿਹੜੀਆਂ ਆਂਦੀਆਂ ਵਾ ਵੀ ਤੁਸੀਂ ਏਦਾਂ ਜਾ ਕੇ ਕਰੋ।
ਉਹ ਆਂਦੀਆਂ ਵਾ? ਮਾਵਾਂ ਦਾ ਵਿਚਾਰੀਆਂ ਦਾ ਕੀ ਕਸੂਰ ਆ?
ਸਿੱਖ ਮੱਤ ਵੀ ਦੇਣੀ ਚਾਹੀਦੀ ਥੋੜੀ ਬਹੁਤ।
ਉਹ ਖਰਿਆ ਕਿੰਨਾ ਕੁ ਵੱਢਦੀਆਂ ਹੋਣਗੀਆਂ ਇਹਨੂੰ।
ਆਹ ਪਾਣੀ। ਅੱਜ ਤਾਂ ਬੜਾ ਦੁੱਖ ਲੱਗਾ ਮੈਨੂੰ।
ਕੀ ਹੋਇਆ?
ਤਾਇਆ ਵਿਚਾਰਾ ਮੋਢੇ ਤੇ ਦਾਣੇ ਰੱਖੇ ਤੇ ਤੁਰ ਕੇ ਛੱਡਣ ਗਿਆ ਏ ਉੱਥੇ ਚੱਕੀ ਤੇ।
ਸਾਈਕਲ ਆਂਦੀ ਖਰਾਬ ਹੋਇਆ, ਦੱਸਣ ਡਈ ਦਵਿੰਦਰ।
ਸਾਈਕਲ ਵੀ ਖਰਾਬ ਆ, ਮੋਟਰਸਾਈਕਲ ਵੀ ਖਰਾਬ ਹੋ ਗਿਆ ਵਾ।
ਉਹ ਸਾਈਕਲ ਤੇ ਖਰਾਬ ਆ, ਮੋਟਰਸਾਈਕਲ ਖਰਾਬ ਆ, ਔਲਾਦ ਵੀ ਖਰਾਬ ਹੀ ਆ।
ਚੱਲ।
ਸਹੀ ਗੱਲ ਵਾ।
ਔਲਾਦ ਕਿਹੜੀ ਚੰਗੀ ਨਿਕਲੀ।
ਤੁਸੀਂ ਇੱਧਰ ਆ ਜਾਂਦੇ ਤੇ ਸੋਨੂ ਨੇ ਛੱਡ ਆਉਣੇ ਸੀ ਦਾਣੇ, ਇਹੋ ਹੀ ਆਟਾ ਪਿਹਾ ਕੇ ਲਿਆਉਂਦਾ ਵਾ, ਦੱਸ ਦਿੰਦੇ ਤੇ ਸੋਨੂ ਛੱਡ ਆਉਂਦਾ।
ਚੱਲ ਕੋਈ ਨਹੀਂ।
ਜਿਹੜੇ ਚੁੱਕ ਕੇ ਲੈ ਕੇ ਗਏ।
ਸੋਨੂ ਵੀ ਆਪਣਾ ਲੈ ਕੇ ਗਿਆ ਸੀ, ਮੈਨੂੰ ਨਹੀਂ ਸੀ ਪਤਾ ਵੀ ਸੋਨੂ ਵੀ ਗਿਆ ਚੱਕੀ ਤੇ।
ਆਹ ਤੇ ਨਾਲ ਹੀ ਰੱਖ ਲੈਣੇ ਸੀ।
ਇਹਦੇ ਅੰਦਰ ਦਾਣੇ ਰੱਖ ਕੇ ਤੇ ਬਾਹਰ ਨਿਕਲਣ ਡਿਆ ਸੀ।
ਕੋਈ ਨਹੀਂ, ਹੁਣ 3-4 ਦਿਨ
ਇਹ ਤਰੀ ਬਹੁਤ ਸਵਾਦ ਬਣੀ ਓ, ਖਾ ਲਾ ਹੁਣ।
ਭਰਜਾਈ, ਤੂੰ ਕਰਮਾਂ ਵਾਲੀ ਆ। ਵੇਖ ਲੈ ਧੀਆਂ ਕਿੱਦਾਂ ਸੇਵਾ ਕਰਦੀਆਂ ਤੇਰੀ।
ਚਲੋ ਅੱਛਾ।
ਆਹੋ।
ਜੋ ਕਰਮਾਂ ਚ ਉਹੋ ਹੀ ਮਿਲਣਾ ਵਾ।
ਏਦਾਂ ਏਦਾਂ ਹੀ ਆ। ਬਹੁਤ ਆਪਣੇ ਆਪ ਨੂੰ ਨਾ ਕਰਮਾਂ ਵਾਲੀ ਸਮਝ ਤੂੰ।
ਚਲੋ।
ਹਾਂ।
ਕਰਮਾਂ ਵਾਲੀ ਆ ਕਿ ਮੋਤੀ ਪੁੰਨ ਕੀਤੇ ਆ।
ਧੀਆਂ ਵੀ ਉਹੋ ਜਿਹੇ।
ਮੋਤੀ ਪੁੰਨ ਕੀਤੇ ਆ। ਹਾਂ।
ਕਹਿੰਦੇ ਰੱਬ ਧੀਆਂ ਦਿੰਦਾ ਉਹਨਾਂ ਨੂੰ ਜਿਨ੍ਹਾਂ ਦੀ ਔਕਾਤ ਹੁੰਦੀ ਆ ਪਾਲਣ ਦੀ। ਏਦਾਂ ਦਿੰਦੇ ਸੀ? ਪਤਾ ਨਹੀਂ ਕਿੱਦਾਂ ਦਿੰਦੇ ਸੀ।
ਏਦਾਂ ਹੀ, ਏਦਾਂ ਹੀ ਪੁੱਤ।
ਏਦਾਂ ਹੀ ਆ ਪੁੱਤ, ਬੜਾ ਕੁ ਕਰਦਾ।
ਕਹਿੰਦੇ ਜਿਨ੍ਹਾਂ ਦਾ ਧੀਆਂ ਹੁੰਦੀਆਂ ਉਹ ਲਾਦੇ ਹੁੰਦੇ ਆ।
ਆਹ, ਏਦਾਂ ਹੀ, ਏਦਾਂ ਹੀ।
ਆਹੋ, ਤੇ ਸਾਡੀ ਮਾਂ ਲਾਣੀ ਫਿਰ।
ਉਹ ਤਾਂ ਅਸੀਂ ਕਿਹੜਾ ਆਖਿਆ ਸੀ ਰੱਬ ਸਾਨੂੰ ਧੀ ਨਾ ਦੇਵੇ। ਉਹ ਸਾਡੇ ਕਰਮਾਂ ਸਤਾ ਸੀ ਤੇ ਸਾਨੂੰ ਆ ਪੁੱਤ ਦੇ ਤੇ ਦੁੱਖ ਵੇਖਣ ਡਏ ਬੈਠੇ ਤਾਂ ਹੀ।
ਤੂੰ ਦਾਦੀ ਜਿੰਨਾ ਕਹਿੰਦੀ ਹੁੰਦੀ ਸੀ, ਤੂੰ ਤੰਦੀ ਆ, ਇਹ ਤੇ ਬਸ ਪੱਤਰ ਦਮ ਦਮ ਥੁੱਤ ਦਿੰਦੀ ਆ। ਏਦਾਂ ਕਹਿੰਦੀ ਹੁੰਦੀ ਸੀ ਦਾਦੀ ਆਦੀ।
ਪਿਛਲੀਆਂ ਬੁੱਢੀਆਂ ਪੁੱਤ ਇਸ ਤਰ੍ਹਾਂ ਹੀ ਆਂਦੀਆਂ, ਜਰਦੇ ਰਹੇ ਆ, ਜਰਦੇ ਰਹੇ ਉਹਦੀਆਂ ਗੱਲਾਂ।
ਚੇਤਾ ਭੁੱਲ ਗਿਆ।
ਚਲੋ, ਪੁੱਛਦੀਆਂ ਤੇ ਹੈ ਹੀ ਆ ਨਾ ਧੀਆਂ।
ਕੀ ਆਂਦਾ ਸੀ, ਆਟਾ ਕਦੋਂ ਮਿਲਣਾ?
ਮਿਲ ਜੂ ਕਹਿੰਦਾ।
ਚੱਲ ਕੋਈ ਨਹੀਂ, ਬਾਬੇ ਨੇ ਸਾਨੂੰ ਪੁੱਤ ਦੇ ਹੀ ਦਿੱਤਾ ਅੱਧੇ।
ਹਾਂ, ਧੀਆਂ ਨੂੰ ਮਹਾਰਾਜ ਨੇ ਦੇ ਹੀ ਦਿੱਤਾ
ਵਾ। ਭਾਗ ਲਾਇਆ ਮਾਲਕ ਨੇ, ਘਰੇ ਭਾਗ ਲਾਵੇ ਬਾਬਾ ਆਪਣੇ ਉਹਨਾਂ ਨੂੰ।
ਧੀਆਂ ਘਰੇ ਹੀ ਰਾਜੀ ਰਹਿਣ ਆਪਣੇ। ਚਲੋ ਇੱਕ ਆਸਰਾ ਵਾ।
ਜੀ ਨਹੀਂ ਕਰਨ ਡਿਆ ਰੋਟੀ ਨੂੰ।
ਕਿਉਂ?
ਸੁਮਨ, ਪਾਣੀ ਲਿਆ ਦੇ ਮੈਨੂੰ।
ਖਾ ਹੀ ਲਈਆਂ ਦੋ ਰੋਟੀਆਂ, ਆਪੇ ਪਾਣੀ ਹੈ ਨਹੀਂ।
ਮੈਂ ਕਿਹਾ ਲਿਆ ਦੇ ਘੁੱਟ ਕੁ ਹੋਰ।
ਖਾ ਲਓ, ਕੋਈ ਗੱਲ ਨਹੀਂ।
ਆਹ ਕੋਈ ਖਾਣ ਡਏ ਆ।
ਇਹ ਵੀ ਤੁਹਾਡਾ ਹੀ ਘਰ ਵਾ, ਇਹ ਨਾ ਸਮਝਿਓ ਤੁਸੀਂ ਓਪਰਾ ਨਾ ਸਮਝਿਓ।
ਕਈ ਨਾ ਕੀ ਆਂਦੇ ਹੁੰਦੇ ਆ ਵੀ ਧੀ ਜੰਮਦੀ ਤਾਂ ਸੋਗ ਮਨਾਉਂਦੇ, ਪੁੱਤ ਜੰਮਦਾ ਤਾਂ ਹਾਸੇ। ਧੀ ਪੜ੍ਹ ਲਿਖ ਕੇ ਅਫਸਰ ਲੱਗਦੀ ਤੇ ਪੁੱਤਰ ਕਰਨ ਤਮਾਸ਼ੇ।
ਉਹ ਗੱਲ ਤੇ।
ਵਿਗੜੇ ਪੁੱਤ ਫੇਰ ਰਾਸ ਨਹੀਂ ਆਉਂਦੇ, ਨਾ ਆਸੇ ਨਾ ਪਾਸੇ। ਬੁੱਢੇ ਕੁਟੀਆ ਮਾਪੇ ਜਿਉਂਦੇ ਕਿਸਮਤ ਦੇ ਭਰਵਾਸੇ। ਬੁੱਢੇ ਕੁਟੀਆ ਮਾਪੇ ਜਿਉਂਦੇ ਕਿਸਮਤ ਦੇ ਭਰਵਾਸੇ। ਔਰ ਕਿਸਮਤ ਦਾ ਹੀ
ਗੱਲ ਤੇ ਕਰਮਾਂ
ਤੇ ਹੀ ਡਾਲੀਓ।
ਆਹ, ਕਿਸਮਤ ਦੀ ਗੱਲ ਆ। ਬਸ ਉਹਦੇ ਆਸਰੇ ਨਾਲ ਹੀ ਹੁਣ ਜੀਣਾ ਵੀ ਕਿਸਮਤ ਨੇ ਖਰਿਆ ਕੀ ਕਿੱਦਾਂ ਦਾ ਲਿਖਾ ਕੇ ਆਏ ਆਪਾਂ ਲੇਖ।
ਇਹ ਤਾਂ ਕਿੰਨੀ ਕੁ ਲੰਮੀ ਅਜੇ ਲਿਖੀ ਸਾਡੀ, ਕਿੰਨਾ ਕੁ
ਲਿਖਣ ਵਾਲੇ ਨੇ ਕੀ ਲਿਖ ਦਿੱਤਾ।
ਤੇ ਤੰਦੀ ਆ, ਲੰਮੀ ਦਿੱਤੀ ਆ ਤੇ ਚੱਲ ਰੋਟੀ ਖਾ ਲਾ।
ਜਦੋਂ ਉਹ ਕਰਮ ਲਿਖਦਾ ਸੀ ਉਦੋਂ ਅਸੀਂ ਖਰਿਆ ਕਿੱਥੇ ਬੈਠੇ ਸੀ, ਕੀ ਕਰਨ ਡਏ ਹੋਵਾਂਗੇ। ਤੇ ਅਸੀਂ ਵੀ ਚੰਗੇ ਕਰਮ ਲਿਖਾ ਲੈਂਦੇ ਜਦੋਂ ਲਿਖਦਾ ਸੀ ਉਹ ਲਿਖਣ ਵਾਲਾ।
ਚਲੋ ਉਹ ਤੇ ਉਹ ਮਹਾਰਾਜ ਹੀ ਜਾਣਦਾ ਵਾ।
ਚੱਲ ਕੋਈ ਨਹੀਂ, ਧੁੱਪ ਕਰਕੇ ਤੇ ਰੋਟੀ ਖਾ ਲਓ ਹੁਣ ਤੀ ਤਾਂ ਨਾ।